ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਤੇ ਲੋ ਜੀ, ਅੱਜ ਆਪਾਂ ਤਾਰੀ ਬਾਬੇ ਦੀ ਇੱਕ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਉਹਨਾਂ ਨੇ ਇੱਕ ਬਾਦਸ਼ਾਹੀ ਤੇ ਤੋਤੇ ਦੀ ਕਹਾਣੀ ਸੁਣਾਈ ਹੈ ਤੇ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਲਮ ਤੇ ਅਮਲ ਦੋਵੇਂ ਜ਼ਰੂਰੀ ਨੇ।
ਕਲਾ ਦੇ ਵਿੱਚ ਰੱਖੇ। ਹਾਂ, ਇਲਮ ਵੀ ਜ਼ਰੂਰੀ ਹੈ ਤੇ ਅਮਲ ਵੀ ਜ਼ਰੂਰੀ ਹੈ।
ਬਿਲਕੁਲ, ਜਿਹਦੇ ਕੋਲ ਇਲਮ ਹੈ ਤੇ ਉਹ ਅਮਲ ਨਹੀਂ ਹੈ ਤੇ ਫਿਰ ਸਮਝ ਲਓ ਇਲਮ ਉਹਦਾ ਕਿਸੇ ਕੰਮ ਦਾ ਨਹੀਂ, ਤੇ ਜਿਹਦੇ ਕੋਲ ਅਮਲ ਹੈ ਤੇ ਇਲਮ ਨਹੀਂ ਹੈ, ਠੀਕ ਹੈ, ਤੇ ਫਿਰ ਉਹਦਾ ਅਮਲ ਵੀ ਕਿਸੇ ਕੰਮ ਦਾ ਨਹੀਂ ਹੈ। ਇਹ ਦੋਵੇਂ ਚੀਜ਼ਾਂ ਜਿਹੜੀਆਂ ਨੇ, ਹਾਂ ਠੀਕ ਹੈ, ਉਹ ਕਹਿੰਦੇ ਨਾ ਇਲਮ ਤੇ ਅਮਲ, ਕਿਉਂਕਿ ਪੜ੍ਹਿਆ ਲਿਖਿਆ ਬੰਦਾ ਹੈ ਨਾ, ਹੈਂ, ਬਾਬਾ ਬੁੱਲੇ ਸ਼ਾਹ ਦਾ,
ਇਲਮ ਪੜ੍ਹਿਆ ਗੱਲ ਬਣਦੀ ਨਹੀਂ। ਉਹ ਇੱਕ ਸ਼ੇਰ ਵੀ ਹੈ ਸੀ ਨਾ, ਖਾਲੀ ਇਲਮ ਦੇ ਨਾਲ ਗੱਲ ਬਣਦੀ ਨਹੀਂ।
ਹਾਂ, ਅੱਗੇ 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 ਸੁਣਾ ਨਾ, ਅੱਗੇ ਤੈਨੂੰ ਨਹੀਂ ਆਉਂਦਾ।
ਅੱਗੇ ਵੀ ਕੁਛ ਹੈ, ਅੱਗੇ ਮੈਨੂੰ ਨਹੀਂ ਆਉਂਦਾ।
ਚਲੋ ਜੀ, ਸ਼ੁਰੂ ਕਰਦੇ ਹਾਂ ਪਹਿਲੇ ਵੀਡੀਓ ਆਪਣਾ, ਤੇ ਉਸ ਤੋਂ ਬਾਅਦ ਫਿਰ ਆਪਾਂ ਕਰਾਂਗੇ ਇੱਥੇ ਗੱਲਬਾਤ। ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਮਿਹਰਬਾਨੀ।
ਅੱਛਾ, ਬਹੁਤ ਭੈਣ ਭਰਾਵਾਂ ਨੇ ਫੋਨ ਲਾਏ ਕਿ ਬਾਬਾ ਬਿਮਾਰ ਹੈ, ਕਿਵੇਂ ਹੈ। ਬਹੁਤ ਧੰਨਵਾਦ ਤੁਹਾਡਾ। ਹੁਣ ਮੈਂ ਠੀਕ ਹੈ। ਮੈਂ ਰਜੀਵ ਦਿਓ ਦਵਾਈ ਲਈ ਆ ਮੋਗੇ ਹਸਪਤਾਲ ਚੋਂ।
ਹੂੰ।
ਉਹਨਾਂ ਨੇ ਸਾਰਾ ਕੁਝ ਕਰਿਆ, ਸਕੈਨ ਸਕੂਨ, ਉਹ ਜੈਲ ਜੀ ਲਾ ਕੇ ਨਹੀਂ ਕਰਦੇ ਤੇ ਗੂੰਦ ਜੀ ਲਾ ਕੇ ਢਿੱਡ ਤੇ, ਕੰਜਰ ਦਿਆਂ ਨੇ ਸਾਰੇ ਢਿੱਡ ਤੇ ਸਲੋਸਣ ਜਿਹਾ ਲਾਤਾ।
ਹਾਂਜੀ। ਅੱਛਾ ਜੀ।
ਮੈਂ ਕਿਹਾ ਇਹ ਤੇ ਫਰਸ਼ ਲਾਉਣੀ ਆ ਸੌਦੇ ਤੋਂ ਸਾਰਾ ਹੀ ਲਵੇੜ।
ਉਹ ਕੀ ਹੁੰਦਾ
ਜੈਲੀ।
ਹਾਂ।
ਜੈਲੀ?
ਤੇ ਚਲੋ ਅੱਜ ਦੀ ਕਹਾਣੀ ਹੈ ਜਿਹੜੀ, ਸਾਡਾ ਭੱਟੀ ਆ ਜਿਹੜਾ ਲੁਧਿਆਣੇ ਵਾਲਾ ਹਨਾ, ਮੈਂ ਤੁਹਾਨੂੰ ਦੱਸਿਆ ਵੀ ਸ਼ਰਾਰਤੀ ਬੱਚਾ, ਉਹ ਸਾਡੇ ਨਾਲ ਹੀ ਹੁੰਦਾ ਸੀ।
ਅੱਛਾ ਜੀ।
ਇੱਕ ਸਾਡੇ ਕੋਲੇ ਬੰਦਾ ਹੁੰਦਾ ਸੀਗਾ, ਉਹਦੀ ਮੌਤ ਹੋ ਗਈ ਵਿਚਾਰੇ ਦੀ, ਐਕਸੀਡੈਂਟ ਹੋ ਗਿਆ ਯਾਰ।
ਅੱਛਾ ਜੀ। ਹੂੰ।
ਬੰਦਾ ਬੜਾ ਯਾਰਾਂ ਦਾ ਯਾਰ ਸੀ।
ਹੂੰ।
ਤੇ ਉਹਨੂੰ ਨਾ ਕਿਸੇ ਕੁੜੀ ਨਾਲ ਗੱਲ ਹੋ ਗਈ ਉਹਦੀ ਬਾਈ।
ਅੱਛਾ ਜੀ।
ਹੁਣ ਉਹ ਚਿੱਟਾ ਅਨਪੜ੍ਹ, ਕੁੜੀ ਪੜ੍ਹੀ ਲਿਖੀ।
ਹਾਂ।
ਹੁਣ ਉਹ ਦੱਸੇ ਹੈ ਨਾ ਵੀ ਮੈਂ ਵੀ ਨਹੀਂ ਪੜ੍ਹਿਆ ਵਾ।
ਹਾਂ।
ਹੁਣ ਕੁੜੀ ਕਹਿੰਦੀ ਵੀ ਮੈਸੇਜ ਕਰਿਆ ਕਰ, ਮੈਸੇਜ।
ਹਾਂ।
ਹਾਂ, ਕਹਿੰਦਾ ਠੀਕ ਆ।
ਹਾਂ।
ਮੈਸੇਜ ਦਾ ਉਹਨੂੰ ਪਤਾ ਹੀ ਨਹੀਂ ਕੀ ਹੁੰਦਾ।
ਹਾਂ।
ਕੁੜੀ ਨੇ ਉਹਨੂੰ ਮੈਸੇਜ ਭੇਜਿਆ, ਕਹਿੰਦੀ ਜਵਾਬ ਦੇ ਇਹਦਾ।
ਹਾਂ। ਹਾਂ।
ਭੈਣ ਕਹਿੰਦੀ ਇਹਦਾ ਕੀ ਜਵਾਬ ਦੇਵਾਂ ਮੈਂ ਯਾਰ, ਕੀ ਲਿਖਿਆ ਹੋਇਆ ਇਹਨੇ ਯਾਰ।
ਹਾਂ। ਹਾਂ।
ਉਹਦੇ ਬੰਟੀ ਰਹਿੰਦਾ ਹੁੰਦਾ ਸੀਗਾ 5 ਕਿਲੋਮੀਟਰ 6 ਤੇ।
ਹਾਂ।
ਤੇ ਇੱਕ ਵਿਚਾਰੇ ਦੇ ਕੋਲੇ ਮੋਟਰਸਾਈਕਲ, ਠੰਡ ਆ ਕੇ ਤੇਰਾ ਦੇਣਾ ਕੀ ਆ, ਜਿਉਂ ਚੱਕਿਆ ਮੋਟਰਸਾਈਕਲ 5 ਕਿਲੋਮੀਟਰ ਗਿਆ ਬੰਟੀ ਕੋਲੇ।
ਹਾਂ। ਅੱਛਾ।
ਬੰਟੀ ਕਹਿੰਦਾ ਇਹਦਾ ਜਵਾਬ ਦੇ।
ਹਾਂ।
ਬੰਟੀ ਨੇ ਜਵਾਬ ਦਿੱਤਾ, ਉਹਨੂੰ ਦੱਸਿਆ ਵੀ ਐਂ ਕਹਿੰਦੀ ਆ।
ਹਾਂ।
ਚੱਲ ਜਵਾਬ ਦਿੱਤਾ ਤੇ ਉਹ ਕਿਤੇ ਕੁਦਰਤੀ ਕੋਈ ਕੰਮ ਕੁੰਮ ਕਰਦੀ ਸੀ, ਕਹਿੰਦਾ ਬਸ ਸੌਂ ਗਈ, ਹੁਣ ਸਵੇਰੇ ਦੇਵਾਂਗੇ ਜਵਾਬ।
ਹਾਂ। ਹਾਂ।
ਉੱਥੋਂ ਭਜਾ ਤਾ ਮੋਟਰਸਾਈਕਲ, ਘਰੇ ਆ ਗਿਆ।
ਅੱਛਾ।
ਘਰੇ ਆ ਕੇ ਅੰਦਰ ਵੜਨ ਲੱਗਿਆ, ਉਹ ਕਹਿੰਦਾ ਟੂ ਟੂ, ਫੇਰ ਆ ਗਏ ਮੈਸੇਜ, ਫੇਰ ਭਜਾ ਤਾ।
ਹੂੰ। ਹਾਂ। ਹਾਂ।
ਬੰਟੀ ਲਿਖੀ ਯਾਰ, ਕਹਿੰਦਾ ਫੇਰ ਆ ਗਿਆ ਯਾਰ।
ਹਾਂ। ਹਾਂ।
ਉਹ ਕਹਿੰਦਾ ਯਾਰ ਕਮਾਲ ਆ ਤੇਰੀ, ਨਾ ਤੂੰ ਮੈਨੂੰ ਸੌਣ ਦਿੰਦਾ ਨਾ ਤੂੰ ਆਪ ਸੌਂਦਾ।
کہندا ਨੰਬਰ ਹੀ ਇੱਥੇ ਰੱਖ ਜਾ, ਮੈਂ ਮੈਸੇਜ ਦੇ। ਬੱਲੇ ਓ ਤੇਰੇ ਵੱਡਿਆ ਜਵਾਨਾ, ਕਹਿੰਦਾ ਗੱਲ ਵੀ ਕਰਨੀ ਹੁੰਦੀ ਉਹਨੇ।
ہاں۔
ਕਹਿੰਦਾ ਉਹ ਤਾਂ ਕੁਦਰਤੀ ਸੌਂ ਗਈ ਸੀ, ਉੱਠ ਖੜੀ ਹੋਊ। ਹੁਣ ਸੌਂ ਜੂ, ਹੁਣ ਸੌਂ ਜੂ, ਹੁਣ ਸੌਂ ਜੂ, 12 ਵੱਜ ਗਏ ਯਾਰ।
ਹੁਣ ਸੌਂ ਜੂ।
ਹੁਣ ਤੈਨੂੰ ਪਤਾ ਹੈ ਨਾ, ਕੁੜੀ ਮੁੰਡਾ ਜਦੋਂ ਗੱਲ ਕਰਨ ਲੱਗ ਜਾਣੇ ਸਾਰੀ ਰਾਤ ਹੀ ਜਾਗਦੇ ਹੁੰਦੇ ਆ। ਤੇ ਭਰਾਵਾ ਵਿਚਾਰਾ ਘਰੇ ਆਇਆ, ਉਧਰੋਂ ਘਰ ਦੇ ਸ਼ੱਕ ਕਰਨ ਵੀ ਕਰੀ ਕੀ ਜਾਨਾ ਤੂੰ। ਬਾਹਰ ਚੋਂ ਫੇਰ ਹੋ ਗਈ ਟੂ ਟੂ, ਉਧਰੋਂ ਮੰਜੇ ਤੇ ਬਹਿ ਗਿਆ, ਉਧਰੋਂ ਟੂ ਟੂ ਹੋ ਗਈ। ਉਹ ਭੈਣ ਦਾ ਸਿਆਪਾ, ਕਹਿੰਦਾ ਫੇਰ ਆ ਗਿਆ, ਫੇਰ ਚੱਕਤਾ। ਉਹ ਬੰਟੀ ਕਹਿੰਦਾ ਭਰਾਵਾ ਇੱਥੇ ਪੈ ਜਾ। ਉਹ ਨਹੀਂ ਬਾ ਹੁਣ ਸੌਂ ਜੂ ਯਾਰ। ਉਹ ਕਹਿੰਦਾ 2:45 ਵਜੇ ਟਿਕਿਆ ਜਾ ਕੇ, ਤੜਕੇ 2:45 ਵਜੇ ਟਿਕਿਆ, ਸੁੱਤਾ ਪਿਆ, ਉੱਠ ਕੇ ਜਦੋਂ ਲੇਟ ਉੱਠ ਕੇ ਆਏ ਆ ਕਰਦਾ ਹੋ ਗਿਆ ਬੰਟੀ। ਬੰਟੀ ਕਹਿੰਦਾ ਹੁਣ ਨਾ ਹੁਣ ਕਹਿੰਦਾ ਦੱਸ ਦਿੰਦੇ ਆਪਾਂ ਵੀ ਮੈਨੂੰ ਨਹੀਂ ਲਿਖਣਾ ਆਉਂਦਾ ਭਾਈ, ਤੂੰ ਤਾਂ ਬੰਦ ਚ ਪਾਤੇ। ਮੈਂ ਤਾਂ ਸਾਰੀ ਰਾਤ ਲਿਖਣ ਚ ਹੀ ਰਿਹਾ ਹੁਣ ਕਿਤੇ ਉਹ ਤੋਂ ਲਿਖਾ ਲਾ, ਕਿਤੇ ਉਹ ਤੋਂ ਲਿਖਾ ਲਾ, ਮੈਂ ਤਾਂ ਮਰ ਜੂ ਹਨਾ। ਇਸ ਕਰਕੇ ਉਹ ਕਹਿੰਦਾ ਪਹਿਲਾਂ ਝੂਠ ਨਾ ਮਾਰੋ, ਬੋਲੋ ਸੱਚ ਹੀ।
ਸਹੀ ਗੱਲ ਹੈ, ਬਿਲਕੁਲ ਜੀ।
ਇੱਕ ਉਹ ਕਹਿੰਦੇ ਹੁੰਦੇ ਨਾ ਵੀ ਗੱਲਾਂ ਲਿਖੀਆਂ ਤੇ ਅਮਲ ਕਰਨਾ ਚਾਹੀਦਾ, ਜੇ ਆਪਾਂ ਪੜ੍ਹਦੇ ਆ ਪੜ੍ਹਨ ਤੇ ਅਮਲ ਵੀ ਕਰਨਾ ਚਾਹੀਦਾ। ਖਾਲੀ ਪੜ੍ਹਨ ਦਾ ਨਹੀਂ, ਗਿਆਨ ਦਾ ਮਤਲਬ ਇਹ ਨਹੀਂ ਹੁੰਦਾ ਜੇ ਆਪਾਂ ਨੂੰ ਗਿਆਨ ਕਿਸੇ ਨੇ ਦੇਤਾ ਤੇ ਆਪਾਂ ਲੜ ਬੰਨ੍ਹ ਲਿਆ, ਉਹ ਤੇ ਅਮਲ ਕਰਨਾ, ਸੁਣਨਾ ਨਹੀਂ।
ਅਮਲ ਕਰਨਾ, ਹਾਂ, ਫੇਰ ਕੰਮ ਤਾਂ
ਹਨਾ। ਉਹ ਕਹਿੰਦਾ ਕੋਈ ਰਾਜਾ ਸੀ, ਰਾਜੇ ਨੇ ਨਾ ਬਗੀਚਾ ਲਾਇਆ, ਬਾਗ ਲਾਇਆ।
ਅੱਛਾ ਜੀ।
ਵਿੱਚ ਅਮਰੂਦਾਂ ਦੇ ਬੂਟੇ ਲਾਏ।
ਅੱਛਾ ਜੀ।
ਮਾਲੀ ਰੱਖਿਆ।
ਹਾਂ।
ਤੇ ਮਾਲੀ ਦੇਖ ਰੇਖ ਕਰਦਾ ਸੀ।
ਅੱਛਾ ਜੀ।
ਤੇ ਉੱਥੇ ਨਾ ਇੱਕ ਤੋਤਾ ਗਿੱਝ ਗਿਆ ਹੁਣ।
ਹਾਂ।
ਤੋਤਾ ਹੁਣ ਜਿਹੜੇ ਕਿਰੇ ਕਿਰੇ ਅਮਰੂਦ ਤਾਂ ਕੰਜਰ ਦਾ ਖਾ ਜਾ ਕਰੇ, ਦੂਜੇ ਝਾੜ ਦਿਆ ਕਰੇ।
ਹਾਂ, ਹਾਂ।
ਜਾਣ ਕੇ ਸਿੱਟ ਦਿਆ ਕਰੇ ਉੱਥੇ।
ਟੁੱਕ ਕੇ, ਹਾਂ, ਅੱਛਾ ਜੀ।
ਇੱਕ ਦਿਨ ਰਾਜੇ ਨੇ ਗੇੜਾ ਮਾਰਿਆ, ਅਮਰੂਦਾਂ ਦਾ ਢੇਰ ਲੱਗਿਆ ਪਿਆ।
ਹਾਂ।
ਰਾਜੇ ਨੇ ਮਾਲੀ ਨੂੰ ਸੱਦਿਆ, ਕਹਿੰਦਾ ਆਹ ਕੀ ਹੈ?
ਹਾਂ।
ਉਹ ਕਹਿੰਦਾ ਜੀ ਤੋਤਾ ਹੈ।
ਹਾਂ।
ਕਹਿੰਦਾ ਖਰਾਬ ਕਰਦਾ ਸਾਲਾ ਜਾਣ ਕੇ, ਕਹਿੰਦਾ ਲੋਟ ਹੀ ਨਹੀਂ ਆਉਂਦਾ ਜੀ।
ਹਾਂ।
ਮੈਂ ਤਾਂ ਕਮਲਾ ਹੋਇਆ ਪਿਆ।
ਹਾਂ।
ਉਹ ਕਹਿੰਦਾ ਗਲਤ ਗੱਲ ਹੈ ਯਾਰ, ਫੜੋ ਉਹਨੂੰ।
ਹਾਂ, ਹਾਂ।
ਉਹ ਕਹਿੰਦਾ ਫੜਿਆ ਨਹੀਂ ਜਾਂਦਾ।
ਹਾਂ।
ਜਦੋਂ ਰਾਜੇ ਨੇ ਵੇਖਿਆ ਅੱਖੀਂ, ਵਾਕਈ ਯਾਰ ਖੌਰੂ ਪਾ ਗਿਆ, ਜਿਹੜੇ ਨਿੱਕੇ ਨਿੱਕੇ ਅਮਰੂਦ ਤੋੜ ਕੇ ਸੁੱਟ ਗਿਆ ਉਹ ਤਾਂ।
ਸਿੱਟ ਗਿਆ।
ਉਹ ਕਹਿੰਦੇ ਇਹ ਤਾਂ ਸੋਹਣੇ ਦਾ ਦੁਸ਼ਮਣ ਆ ਆਪਣਾ। ਕਹਿੰਦੇ ਇਹਨੂੰ ਫੜੋ ਬਈ। ਕਹਿੰਦਾ ਕਿਵੇਂ ਫੜੀਏ? ਕਹਿੰਦਾ ਤੂੰ ਐਂ ਕਰ, ਆ ਚੱਕ ਜਾਲ, ਜਾਲ ਲਾਓ, ਤੂੰ ਪੱਤਿਆਂ 'ਚ ਲੁਕ ਜਾ ਅਮਰੂਦਾਂ ਦੇ।
ਹਾਂ।
ਵਿੱਚ ਬਿਠਾ ਤਾ।
ਅੱਛਾ ਜੀ।
ਜਦੋਂ ਤੋਤਾ ਆਇਆ, ਉਹਨਾਂ ਨੇ ਜਾਲ ਸੁੱਟ ਕੇ ਤੋਤਾ ਪਕੜ ਲਿਆ।
ਅੱਛਾ ਜੀ।
ਰਾਜਾ ਕਹਿੰਦਾ ਮੈਨੂੰ ਫੜਾ ਦੇ। ਰਾਜੇ ਨੇ ਘੁੱਟ ਕੇ ਫੜ ਲਿਆ। ਰਾਜਾ ਕਹਿੰਦਾ ਆ ਜਾ, ਬਹੁਤ ਦੁੱਖ ਦਿੱਤਾ ਤੂੰ, ਹੁਣ ਇੱਥੋਂ ਦੀ ਸਜ਼ਾ ਦਾ ਨਹੀਂ ਤੈਨੂੰ ਪਤਾ, ਹੁਣ ਤੇਰੀ ਸਜ਼ਾ ਮੌਤ ਹੈ।
ਅੱਛਾ ਜੀ।
ਉਹਨੇ ਆਖਿਆ, ਤੋਤੇ ਨੇ ਆਖਿਆ ਲੈ ਵੀ ਮਰ ਗਈ।
ਹਾਂ।
ਤੋਤਾ ਕਹਿੰਦਾ ਯਾਰ ਰਾਜੇ ਤਾਂ ਕਹਿੰਦੇ ਕੰਨਾਂ ਦੇ ਕੱਚੇ ਹੁੰਦੇ ਆ, ਵੀ ਇਹਨੂੰ ਭੰਬਲ ਭੂਸੇ 'ਚ ਪਾਈਏ।
ਹਾਂ, ਹਾਂ।
ਕਹਿੰਦਾ ਗੱਲ ਸੁਣ ਲੈ ਰਾਜਾ ਸਾਹਿਬ, ਹੁਣ ਤੂੰ ਮਾਰ ਤਾਂ ਦੇਣਾ, ਹੁਣ ਮੇਰੇ ਕਹਿੰਦਾ ਗੱਲਾਂ ਲੜ ਬੰਨ ਲਾ, ਤੈਨੂੰ ਗਿਆਨ ਦੀਆਂ ਗੱਲਾਂ ਦੱਸਾਂ।
ਅੱਛਾ।
ਉਹ ਕਹਿੰਦਾ ਵੀ ਦੱਸ।
ਹਾਂ।
ਕਹਿੰਦਾ ਵੀ ਗੱਲਾਂ ਇਹ ਹੈ ਵੀ ਇੱਕ ਤਾਂ ਦੁਸ਼ਮਣ ਹੱਥ ਆਇਆ ਕਦੇ ਵੀ ਛੱਡੀਏ ਨਾ।
ਠੀਕ ਹੈ।
ਮਾਰ ਦਿਓ ਉਹਨੂੰ।
ਅੱਛਾ ਜੀ।
ਕਹਿੰਦਾ ਸੱਤ ਵਚਨ, ਤੇਰੀ ਗੱਲ ਜਮਾਂ ਸਹੀ ਹੈ।
ਸਹੀ ਹੈ।
ਇੱਕ ਜਿਹੜੀ ਗੱਲ ਹੈ ਹੀ ਨਹੀਂ, ਹੁੰਦੀ ਨਹੀਂ, ਹੋ ਹੀ ਨਹੀਂ ਸਕਦੀ, ਉਹ ਤੇ ਯਕੀਨ ਨਹੀਂ ਕਰੀਦਾ।
ਹਾਂ, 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 ਸਭ ਗੱਲ ਤੇ।
ਕਦੇ ਵੀ।
ਹਾਂ,
ਗੱਲਾਂ ਦੋਵੇਂ
ਹਨਾ?
ਹਾਂ, ਬਿਲਕੁਲ।
ਉਹ ਤੇ ਯਕੀਨ ਨਹੀਂ ਕਰਨਾ।
ਹਾਂ।
ਤੇ ਤੀਜੀ ਗੱਲ,
ਹਾਂ,
ਉਹ ਕਹਿੰਦਾ ਵੀ ਜਿਹੜਾ ਮਤਲਬ ਕਿ ਬੀਤ ਗਿਆ ਚੀਜ਼, ਬੀਤ ਗਿਆ ਵੇਲਾ, ਉਹ ਤੇ ਪਛਤਾਵਾ ਨਹੀਂ ਕਰਨਾ।
ਬੀਤਿਆ ਹਾਂ।
ਤੇ ਉਹ ਚੌਥੀ ਗੱਲ ਉਹ ਕਹਿੰਦਾ ਇਹ ਹੈ ਵੀ ਰਾਜਾ, ਚੌਥੀ ਗੱਲ ਹੁਣ ਜਿਹੜੀ ਮੈਂ ਸੁਣਾਉਣੀ ਉਹ ਤੇ ਲੱਗਣਾ ਮੇਰਾ ਹੁਣ ਜ਼ੋਰ।
ਅੱਛਾ।
ਜ਼ੋਰ ਲੱਗਣਾ ਬਹੁਤ ਜ਼ਿਆਦੇ।
ਅੱਛਾ।
ਤੂੰ ਹੁਣ ਮੈਨੂੰ ਢਿੱਲਾ ਕਰ, ਫੇਰ ਸੁਣਾਉ।
ਹਾਂ, ਹਾਂ।
ਉਹਨੇ ਢਿੱਲਾ ਯਾਰ ਤਾਂ ਉਹ ਉੱਡ ਗਿਆ, ਜਾ ਕੇ ਤਾਂ ਬਹਿ ਗਿਆ ਦਰਖਤ ਤੇ।
ਹਾਂ,
ਕਹਿੰਦਾ ਰਿਹਾ ਨਾ ਕਲੰਨ ਦਾ ਕਲੰਨ ਹੀ।
ਹਾਂ।
ਰਾਜਾ ਕਹਿੰਦਾ ਕਿਉਂ? ਉਹ ਕਹਿੰਦਾ ਚੌਥੀ ਗੱਲ ਤਾਂ ਦੱਸ ਦੇ। ਕਹਿੰਦਾ ਦੱਸਦਾ।
ਹਾਂ।
ਚੌਥੀ ਗੱਲ ਦਾ ਮਤਲਬ ਹੀ ਆਹ ਹੈ, ਤੂੰ ਗਿਆਨ ਤਾਂ ਲੈ ਲਿਆ, ਕਹਿੰਦਾ ਅਮਲ ਤਾਂ ਨਹੀਂ ਨਾ ਕੀਤਾ।
ਹਾਂ, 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 ਵੀ ਜਿਹੜਾ ਗਿਆਨ ਉਹ ਤੇ ਅਮਲ ਵੀ ਕਰੀਦਾ।
ਜਿਹੜਾ ਗਿਆਨ ਕੋਈ ਦੇਵੇ ਉਹ ਤੇ ਅਮਲ ਵੀ ਕਰੀਦਾ ਹੈ।
ਹਾਂ।
ਕਹਿੰਦਾ ਕਿਵੇਂ?
ਹਾਂ।
ਕਹਿੰਦਾ ਤੈਨੂੰ ਮੈਂ ਕਿਹਾ ਸੀ ਨਾ ਵੀ ਦੁਸ਼ਮਣ ਹੱਥ ਆਇਆ ਉਹਨੂੰ ਛੱਡ ਕੇ ਨਾ ਮਾਰ ਦਿਓ, ਤੈਥੋਂ ਮੈਂ ਮਰਿਆ ਹੀ ਨਹੀਂ।
ਹਾਂ, ਹਾਂ, ਤੂੰ ਛੱਡਤਾ।
ਜਿਹੜੀ ਗੱਲ ਨਹੀਂ ਹੋਣ ਵਾਲੀ ਤੈਨੂੰ ਕਿਹਾ ਸੀ ਉਹ ਤੇ ਯਕੀਨ ਹੀ ਨਹੀਂ ਕਰੀਦਾ।
ਹਾਂ।
ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਮੈਂ ਜ਼ੋਰ ਲਾ ਕੇ ਦੱਸੂ?
ਹਾਂ।
ਦੱਸਣ ਲੱਗਿਆ ਕਿਹੜੀ ਗੱਲ ਤੇ ਜ਼ੋਰ ਲੱਗਦਾ ਬਈ?
ਹਾਂ।
ਉਹ ਤਾਂ ਲੱਗਦਾ ਹੀ ਨਹੀਂ।
ਹਾਂ।
ਹੁਣ ਫਿਰ ਪਛਤਾ ਨਾ।
ਹਾਂ, ਵੀ ਹੁਣ
ਤੀਜੀ ਗੱਲ ਕਹਿੰਦਾ ਜਦੋਂ ਹੁਣ ਮੈਂ ਉੱਡ ਹੀ ਗਿਆ, ਹੁਣ ਪਛਤਾਵਾ ਕਾਹਦਾ?
ਬਿਲਕੁਲ ਜੀ।
ਤੂੰ ਤਾਂ ਉੱਡ ਗਿਆ ਫੁਰ।
ਹਾਂ, ਬੜੀ
ਇਸ ਕਰਕੇ ਕਹਿੰਦੇ ਵੀ ਅਮਲ ਕਰੋ।
ਅਮਲ ਕਰੋ।
ਅਮਲ ਕਰਨਾ ਬਹੁਤ ਜ਼ਰੂਰੀ ਹੈ।
ਹਾਂ, ਸਹੀ ਗੱਲ ਹੈ ਜੀ।
ਹਨਾ? ਤਾਂ ਹੀ ਕਹਿੰਦੇ ਬਾਣੀ ਪੜ੍ਹੋ, ਪੜ੍ਹ ਕੇ ਬਾਣੀ ਦੀਆਂ ਗੱਲਾਂ ਤੇ ਅਮਲ ਵੀ ਕਰੋ।
ਅਮਲ ਕਰੋ। ਗਿਆਨ ਲਏ ਦਾ ਐਂ ਕੋਈ ਫਾਇਦਾ ਨਹੀਂ ਜਿੰਨਾ ਟਾਈਮ ਅਮਲ
ਫਾਇਦਾ ਫੇਰ ਹੈ, ਜੇ ਆਪਾਂ ਅਮਲ ਹੀ ਨਹੀਂ ਕਰਨਾ ਫੇਰ ਉਹਦਾ ਕੋਈ ਫਾਇਦਾ
ਫਾਇਦਾ ਨਹੀਂ ਹੈ। ਸਹੀ ਹੈ ਜੀ।
ਬਾਕੀ ਪਰਮਾਤਮਾ ਸਮੁੰਦਰ ਹੈ, ਉਹਦੇ ਘਰੇ ਕੋਈ ਘਾਟਾ ਨਹੀਂ।
ਹਾਂ, ਬਿਲਕੁਲ ਜੀ।
ਜਦੋਂ ਤੁਹਾਨੂੰ ਉਹਨੇ ਦੇਣਾ ਹੈ, ਤਾਂ ਛੱਪਰ ਪਾੜ ਕੇ ਦੇ।
ਹਾਂ,
ਬਿਲਕੁਲ, ਕੋਈ ਸ਼ੱਕ ਨਹੀਂ।
ਠੀਕ ਹੈ ਨਾ? ਹੁਣ ਅੱਜ ਮੈਂ ਵੱਡੇ ਹਸਪੀਟਲ 'ਚ ਗਿਆ, ਮੰਨ ਲਓ ਡਾਕਟਰ ਕੋਲੇ ਗਿਆ, ਅੱਜ ਉਹਨੇ ਮੈਨੂੰ ਮਾੜਾ ਜਿਹਾ ਚੁਸਤ ਕੀਤਾ। ਮੈਂ ਉਹਨੂੰ ਦੱਸਿਆ ਸਾਰਾ। ਮੈਂ ਕਿਹਾ ਡਾਕਟਰ ਸਾਹਿਬ, ਇੱਕ ਤਾਂ ਮੈਂ ਬੈਠਾ ਬੈਠਾ ਮੈਨੂੰ ਐਂ ਜੀ ਕਰਦਾ ਹੁੰਦਾ ਵੀ ਸੌਂ ਜਾ, ਜਿੱਥੇ ਬਹਿ ਗਿਆ ਉੱਥੇ ਹੀ ਸੌਂ ਜਾ ਬਸ।
ਸੌਂ ਜਾ, ਹਾਂ।
ਉਹ ਕਹਿੰਦਾ ਲੀਵਰ ਕਰਕੇ ਆਈ, ਨਾਲ ਕਿਡਨੀਆਂ 'ਚ ਪ੍ਰੋਬਲਮ ਆਈ ਜਾਂਦੀ ਹੈ। ਇੱਕ ਤੁਸੀਂ ਆਰਾਮ ਨਹੀਂ ਕਰਦੇ ਬਿਲਕੁਲ ਵੀ ਜੀ, ਇੱਕ ਤੁਸੀਂ ਜ਼ੋਰ ਲਾ ਕੇ ਬੋਲਦੇ ਹੋ, ਮੈਂ ਕਿਹਾ ਮੇਰਾ ਕੰਮ ਹੀ ਬੋਲਣਾ ਜੀ, ਤਿੰਨ ਤਾਂ ਚੈਨਲਾਂ ਤੇ ਬੋਲਦਾ ਮੈਂ। ਫਿਰ ਦੋ ਚਾਰ ਹੋਰ ਭਰਾ ਬੁਲਾ ਜਾਂਦੇ ਆ ਕੇ।
ਸਹੀ ਗੱਲ ਹੈ ਜੀ।
ਮੇਰਾ ਸਾਰੀ ਦਿਹਾੜੀ ਕੰਮ ਹੀ ਰੌਲਾ ਪਾਉਣਾ ਹਨਾ, ਮੇਰਾ ਤਾਂ ਗਲਾ ਬੈਠਿਆ ਪਿਆ ਬੋਲ ਬੋਲ।
ਰੌਲਾ ਪਾਉਣਾ। ਹਾਂ, ਸਹੀ ਗੱਲ ਹੈ ਜੀ।
ਉਹ ਕਹਿੰਦਾ ਉਹੀ ਤੁਹਾਨੂੰ ਕਹਿੰਦੇ ਆ ਨਾ ਜੀ।
ਹਾਂ।
ਤੇ ਡਾਕਟਰ ਬਹੁਤ ਚੰਗਾ ਹੈ।
ਅੱਛਾ ਜੀ।
ਉਹਨੇ ਸਾਰੀ ਗੱਲ ਹਕੀਕਤ ਦੱਸੀ ਆ ਵੀ ਐਂ ਕਰਕੇ ਲੀਵਰ ਨੂੰ ਆ ਸੋਜ ਆ ਗਈ ਆ। ਕਹਿੰਦਾ ਮਾਲ ਛਕਦਾ? ਮੈਂ ਕਿਹਾ ਬਿਲਕੁਲ ਛਕਦੇ ਆ ਜੀ। 12ਵਾਂ ਮਹੀਨਾ ਚੰਗਾ ਮਿਲਦਾ ਨਹੀਂ ਜੀ। ਮੈਂ ਕਿਹਾ ਕੂੜਾ ਕਬਾੜ ਹੀ ਖਾਂਦੇ ਆ।
ਹਾਂ।
ਕਹਿੰਦਾ ਬਿਲਕੁਲ। ਕਹਿੰਦਾ ਜਿੰਨੇ ਮਾਲ ਵਾਲੇ ਆਉਂਦੇ ਆ ਸਾਰੇ ਬਿਮਾਰ ਆ ਜੀ।
ਹਾਂ ਹੈ।
ਜਿੰਨੇ ਮਾਲ ਵਾਲੇ ਆਉਂਦੇ ਆ, ਕਹਿੰਦਾ ਸਾਰੇ ਬਿਮਾਰ ਐ, ਕਿਉਂਕਿ ਮਾਲ ਸਹੀ ਮਿਲਦਾ ਹੀ ਨਹੀਂ।
ਮਿਲਦਾ ਹੀ ਨਹੀਂ, ਮਿਲ ਹੀ ਨਹੀਂ ਰਿਹਾ। ਹਾਂ, ਸਹੀ ਗੱਲ ਹੈ ਜੀ।
ਇਹ ਸਾਡੀ ਸਰਕਾਰਾਂ ਨੂੰ ਬੇਨਤੀ ਹੈ, ਮਾੜੀ ਮੋਟੀ ਢਿੱਲ ਦੇ ਕੇ ਡੋਡੇ ਮੁਕਾ ਕੇ ਦਿਓ Punjab 'ਚ।
ਹਾਂ, ਸਹੀ ਗੱਲ ਹੈ ਜੀ।
ਅਮਲੀ ਮਰ ਜਾਣਗੇ, ਉਹਨਾਂ ਦਾ ਕੀ ਕਸੂਰ ਹੈ?
ਹਾਂ ਹਾਂ
ਅਮਲੀ ਮਰ ਜਾਣਗੇ।
ਜਾਂ ਬਾਹਰ ਵਾਂਗੂ ਅਨੁਮਤੀ ਦੇ ਦਿਓ ਵੀ ਘਰੇ ਆਪਦੇ ਆਪਦੇ ਜੋਗੇ ਬੀਜ ਸਕਦੇ ਆ ਭਾਈ।
ਹਾਂ ਹਾਂ, ਸਹੀ ਗੱਲ ਹੈ।
ਮਰਲਾ ਮਰਲਾ ਬੀਜ ਲਓ, ਮਰਲੇ ਨਾਲ ਸਾਡਾ ਚੱਲ ਜੂਗਾ।
ਹਾਂ, ਉਦੋਂ ਬਾਅਦ। ਹਾਂ,
ਮਰਲੇ ਚੋਂ ਅਸੀਂ ਵਧੀਆ ਪਿਓਰ ਡੋਡੇ ਆਪਦੇ ਜੋਗੇ ਇਕੱਠੇ ਕਰ ਲਾਂਗੇ।
ਕੱਢ ਲਾਂਗੇ, ਸਹੀ ਗੱਲ ਹੈ ਜੀ।
ਵੀ ਖੇਤ 'ਚ ਨਹੀਂ ਬੀਜਣਾ, ਘਰੇ ਘਰੇ ਬੀਜ ਲਓ ਜਿਹਦੇ 'ਚ ਬੀਜੀ ਦਾ।
ਹਾਂ
ਜੇ ਤੁਹਾਡੇ ਕੋਲ ਘਰੇ ਪਲਾਟ ਹੈਗਾ ਉੱਥੇ ਬੀਜ ਲਓ। ਮਰਲੇ ਤੋਂ ਵੱਧ ਜੇ ਹੋਇਆ ਤਾਂ ਪਰਚਾ ਹੋ ਜੂ, ਹਨਾ?
ਹਾਂ, ਬਿਲਕੁਲ ਜੀ।
ਇੰਨਾ ਕੁ ਜੇ ਕਿਤੇ ਕਰਦੇ ਨਾ ਭਗਵੰਤ ਮਾਨ ਜੀ, ਮੈਂ ਕਹਿੰਦਾ ਦੁਨੀਆ ਦੇ ਜਿੱਥੇ ਮਰਜ਼ੀ ਤੁਰੀ ਫਿਰੇ ਵੋਟਾਂ ਹੀ ਵੋਟਾਂ।
ਹੂੰ ਹੂੰ
ਤੇ ਨਹੀਂ ਸੁਖਬੀਰ ਨੇ ਕਰ ਦੇਣਾ ਐਤਕੀ ਆ ਕੇ, ਪੱਕੀ ਗੱਲ ਹੈ।
ਹਾਂ ਹਾਂ।
ਇੱਕ ਲੋਕ ਆਪਣੇ ਟੀਚਰਾਂ ਬਹੁਤ ਕਰਦੇ ਆ ਹਨਾ, ਮੈਂ ਕਹਿੰਦਾ ਉਹਨਾਂ ਨੂੰ ਵੀ ਜਿਹੜਾ ਸੱਚਖੰਡ ਆ ਨਾ, ਉਹ ਆਪਣੀ ਸੁਪਰੀਮੋ ਆ, ਜਿਹੜੀ ਉੱਥੋਂ
ਹੂੰ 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 ਹਾਂ,
ਹੁਕਮ ਹੋ ਗਿਆ ਨਾ, ਉਹ ਸਾਨੂੰ ਸਿੱਖਾਂ ਨੂੰ ਸਿਰ ਮੱਥੇ ਆ।
ਸਿਰ ਮੱਥੇ ਆ।
ਜਿਹੜੀ ਉਹਨੇ ਹੁਣ ਸਜ਼ਾ ਦੇਤੀ ਹੈ, ਉਹਨੂੰ ਆਪਾਂ ਉਹ ਤੇ ਮਤਲਬ ਅਕਾਲ ਤਖਤ ਤੇ ਕਿੰਤੂ ਪਰੰਤੂ ਕਰੀਏ, ਆਪਾਂ ਗਲਤ ਆ,
ਹਾਂ, ਗਲਤ ਆ ਜੀ, ਕਰ ਨਹੀਂ ਸਕਦੇ ਜੀ, ਨਹੀਂ ਕਰ ਸਕਦੇ।
ਆਪਾਂ ਨਹੀਂ ਕਰ ਸਕਦੇ। ਅਕਾਲ ਤਖਤ ਦੇ ਅੱਗੇ ਆਪਣੀ ਕੋਈ ਔਕਾਤ ਨਹੀਂ ਕਿ ਆਪਾਂ ਕਿੰਤੂ ਪਰੰਤੂ ਕਰੀਏ।
ਕੋਈ ਔਕਾਤ ਨਹੀਂ ਜੀ। ਹਾਂ
ਜੋ ਸਜ਼ਾ ਉਹਨਾਂ ਨੇ ਉਹਨਾਂ ਨੂੰ ਲਾਈ ਹੈ, ਉਹ ਸਾਨੂੰ ਪ੍ਰਵਾਨ ਹੈ।
ਹਾਂ ਹੂੰ
ਸਾਡੇ ਅਕਾਲ ਤਖਤ ਦਾ ਹੁਕਮ ਸਾਨੂੰ ਸਿਰ ਮੱਥੇ ਪ੍ਰਵਾਨ ਹੈ ਜੀ, ਕਬੂਲ ਹੈ।
ਹੂੰ, ਬਿਲਕੁਲ ਜੀ।
ਤੇ ਬਾਕੀ ਤੁਸੀਂ ਚਿੰਤਾ ਨਾ ਕਰਿਆ ਕਰੋ।
ਹੂੰ।
ਆਪਾਂ ਬਾਰ-ਬਾਰ ਪੜ੍ਹਦੇ ਹਾਂ ਬਾਣੀ 'ਚ, ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਹਾਥ।
ਕੁਛ ਨਹੀਂ ਹਾਥ। ਹਾਂ।
ਉਹ ਆਪੇ ਰਾਜੋਂ ਤਪੋਂ ਰਾਜ ਤੇ ਰਾਜੋਂ ਨਰਕ, ਬਾਣੀ ਕਹਿੰਦੀ ਹੈ।
ਹੂੰ ਹੂੰ। ਅੱਛਾ ਜੀ।
ਬਾਣੀ ਸਾਰਾ ਕੁਝ ਆਪੇ ਹੀ ਕਰਾਉਂਦੀ ਹੈ।
ਹਾਂ, ਬਿਲਕੁਲ ਜੀ।
ਜੇ ਆਪਾਂ ਦੋ ਕਿੱਲੇ ਲੈ ਲਏ, ਆਏ ਨਾ ਕਿਹਾ ਕਰੋ ਮੈਂ ਲੈ ਲਏ, ਉਦੋਂ ਬੜੀ ਛੇਤੀ ਕਹਿੰਦੇ ਆ ਮੈਂ ਲੈ ਲਏ।
ਹਾਂ, ਮੈਂ ਲੈ ਲਈ, ਸਹੀ ਗੱਲ ਆ।
ਜੇ ਜਾਣ ਲੱਗਦੇ ਆ ਨਾ ਕਿੱਲੇ, ਚੁਟਕੀਆਂ ਲੱਗਦੀਆਂ ਬਈ,
ਹਾਂ, ਸਹੀ ਗੱਲ ਆ ਜੀ।
ਐਵੇਂ ਹੀ ਹੈ, ਕੋਈ ਸ਼ੱਕ ਨਹੀਂ।
ਚੁਟਕੀਆਂ ਨਾਲ ਉੱਡ ਜਾਂਦੇ ਆ ਇਹ,
ਬਿਲਕੁਲ ਜੀ।
ਭਲਾਣ ਲੱਗੇ ਨਸਲਾਂ ਲੱਗ ਜਾਂਦੀਆਂ ਨੇ।
ਕਿਉਂਕਿ ਉਹ ਦਿੰਦਾ ਛੱਪਰ ਪਾੜ ਕੇ, ਖੋਹਦਾ ਥੱਪੜ ਮਾਰ ਕੇ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ ਇਹ।
ਹਾਂ, ਬਿਲਕੁਲ ਜੀ,
ਵਾਕਈ ਐਵੇਂ ਹੀ ਹੈ।
ਜਦੋਂ ਖੋਹਣ ਤੇ ਆ ਗਿਆ ਨਾ ਮੇਰਾ ਸਤਿਗੁਰ, ਉਦੋਂ ਕੋਈ ਪਤਾ ਨਹੀਂ ਕਿੱਧਰ ਦੀ ਲਿਆਣਾ ਉਹਨੇ।
ਬਿਲਕੁਲ ਸਹੀ ਗੱਲ ਹੈ। ਹਾਂ, ਫਿਰ ਕੱਖ ਨਹੀਂ ਛੱਡਦਾ। ਹਾਂ, ਸਹੀ ਗੱਲ ਆ ਜੀ।
ਉਹਨੇ ਇੰਨੀ ਕੁ ਮੋਰੀ ਥਾਣੀ ਪਤਾ ਨਹੀਂ ਕਿੰਨਾ ਕੁ ਰੁਪਈਆ ਕੱਢ ਦੇਣਾ,
ਬਿਲਕੁਲ ਐਵੇਂ ਹੀ ਹੈ, ਕੋਈ ਸ਼ੱਕ
ਸਹੀ ਗੱਲ ਆ ਜੀ।
ਸਮਝ ਹੀ ਨਹੀਂ ਆਉਣੀ ਤੁਹਾਨੂੰ ਗਿਆ ਕਿੱਥੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਉਹ ਤੋਂ ਡਰਿਆ ਕਰੋ।
ਹਾਂ।
ਇੱਕ ਭਰਾ ਨੇ ਕਮੈਂਟ ਪਾਇਆ, ਪਹਿਲਾਂ ਤੁਸੀਂ ਨਕਲੀ ਕਰੰਸੀ ਦੇ ਕੇ ਐਂ ਕਰਿਆ ਫਲਾਨਾ। ਉਹ ਜਿਹੜੇ ਨਕਲੀ ਕਰੰਸੀ ਲੈਂਦੇ ਆ ਕਿ ਉਹ ਬੰਦੇ ਚੰਗੇ ਆ?
ਸਹੀ ਗੱਲ ਹੈ।
ਜਿਹੜੇ ਇੰਨੇ ਤਕੜੇ ਹੋ ਕੇ ਬੰਦੇ ਉਹਨਾਂ ਟਾਈਮਾਂ 'ਚ ਨਕਲੀ ਕਰੰਸੀਆਂ ਭਾਲਦੇ ਫਿਰਦੇ ਸੀ, ਕੀ ਗੱਲ ਉਹ ਚੰਗੇ ਬੰਦੇ ਆ? ਉਹਨਾਂ ਨੇ ਤਕੜੇ ਬੰਦਿਆਂ ਕੋਲੇ ਚਲਾਉਣੀ ਸੀ ਉਹ।
ਸਹੀ ਗੱਲ ਹੈ।
ਗਰੀਬਾਂ ਨੂੰ ਲੁੱਟਣਾ, ਰੇਹੜੀਆਂ ਵਾਲਿਆਂ ਨੂੰ ਲੁੱਟਣਾ।
ਲੁੱਟਣਾ ਹੈ, ਸਹੀ ਗੱਲ ਹੈ ਜੀ।
ਠੀਕ ਹੈ, ਜਾਲੀ ਕਰੰਸੀ ਤਾਂ ਅਜੇ ਤੱਕ ਆਈ ਹੀ ਨਹੀਂ।
ਆਈ ਨਹੀਂ ਗੀ, ਸਹੀ ਗੱਲ ਹੈ।
ਇਹ ਤਾਂ ਧੋਖਾਧੜੀ ਹੈ। ਇਹ ਤਾਂ ਉਹਨਾਂ ਨੂੰ ਸੈਂਪਲ ਦਿੱਤਾ ਸੀ, ਜਾਂ ਲੈ ਜਾਓ, ਐਂ ਹੁੰਦੀ ਹੈ। ਠੱਗੀ ਉਹ ਹੁੰਦੀ ਹੈ ਜਿਹੜੀ ਮਾੜੇ ਨਾਲ ਮਾਰਨੀ ਹੈ, ਆਪ ਤੋਂ ਗਰੀਬ ਨੂੰ ਤੰਗ ਕਰਨਾ।
ਹਾਂ, ਬਿਲਕੁਲ ਜੀ।
ਇਹ ਜਿਹੜਾ ਕਮੈਂਟ ਪਾਉਣ ਵਾਲਾ ਤੁਹਾਡੇ ਵਰਗੇ ਮਾੜੇ ਬੰਦਿਆਂ ਨੂੰ ਛੱਡਦੇ ਨਹੀਂ, ਗਰੀਬਾਂ ਦਾ ਖੂਨ ਚੂਸ ਜਾਂਦੇ ਆ। ਹੁਣ ਅਗਰ ਤੁਸੀਂ ਐਂ ਕਰਦੇ ਆ, ਸਾਡੇ ਕੋਲੇ ਤਾਂ ਵੀਰੇ ਮਰਲਾ ਨਹੀਂ, ਫੇਰ ਵੀ ਅਸੀਂ ਪੈਸੇ ਛੱਡੀ ਬੈਠੇ ਆ। ਘੱਟ ਤੋਂ ਘੱਟ ਮੈਂ 30 ਲੱਖ ਰੁਪਇਆ ਛੱਡੀ ਬੈਠਾ ਲੋਕਾਂ ਨੂੰ, ਗਰੀਬਾਂ ਨੂੰ।
ਬਿਲਕੁਲ ਜੀ।
ਜਿਨ੍ਹਾਂ ਤੋਂ ਮੈਂ ਲੈਣੇ ਆ, ਮੈਂ ਜਵਾਬ ਦੇਤਾ ਵੀ ਨਹੀਂ ਲੈਣੇ ਇਹਨਾਂ ਤੋਂ ਮੈਂ।
ਬਿਲਕੁਲ ਬਿਲਕੁਲ ਜੀ, ਪੱਕੀ ਗੱਲ ਆ ਜੀ।
ਤੇ ਜੇ ਮੈਂ ਲੰਗਰ ਲਾਉਣਾ, ਲੋੜ ਪੈਂਦੀ ਆ, ਮੈਂ ਆਪਦੇ ਯਾਰਾਂ ਦੋਸਤਾਂ ਦੇ ਗਲ 'ਚ ਗੂਠਾ ਦਿੰਨਾ।
ਹਾਂ, ਉਹਨਾਂ ਤੋਂ ਮੰਗਦੇ ਆ।
ਗਲ 'ਚ ਗੂਠਾ ਦਿੰਨਾ, ਗਲ 'ਚ। ਧੱਕੇ ਨਾਲ ਲੈਣਾ ਉਹਨਾਂ ਤੋਂ, ਆਪਦੇ ਯਾਰਾਂ ਤੋਂ। ਹੋਰ ਨਹੀਂ ਕਦੋਂ ਲੈਂਦਾ ਮੈਂ। ਜੇ ਆਹ ਗੱਡੀ ਲੈਣੀ ਸੀ ਤਾਂ ਮੇਰੀ ਭੈਣ ਨੇ ਪੈਸੇ ਪਾਏ ਆ ਮੈਨੂੰ।
ਹਾਂ, ਬਿਲਕੁਲ ਜੀ।
ਹਜੇ ਮੈਂ ਦੇਣੇ ਆ ਗੱਡੀ ਵਾਲੇ ਦੇ, ਤਾਂ ਅਗਲੇ ਮਹੀਨੇ ਮੇਰੀ ਭੈਣ ਹੀ ਪਾਊਗੀ।
ਹਾਂ, ਬਿਲਕੁਲ।
ਜਿਹੜੇ ਰਹਿੰਦੇ ਆ।
ਰਹਿੰਦੇ ਆ, ਹਾਂ।
ਮੇਰੀ ਭੈਣ ਨੂੰ ਮੈਸੇਜ ਨਹੀਂ ਪਾਉਣਾ ਆਉਂਦਾ, ਨਹੀਂ ਤਾਂ ਪਾ ਦੇਵੇ।
ਹਾਂ, ਬਿਲਕੁਲ ਜੀ।
ਵੀ ਭਾਈ ਮੈਂ ਪੈਸੇ ਭੇਜਦੀ ਆ ਉਹਦੇ ਭਰਾ ਨੂੰ। ਤਿੰਨ ਭੈਣਾਂ ਉੱਥੇ, ਕੱਲਾ ਹੀ ਆ। ਪੈਸਿਆਂ ਦੀ ਕਿਹੜੀ ਗੱਲ ਐ, ਜਿੰਨੇ ਮਰਜ਼ੀ ਮੰਗਾ ਲਾ ਉਹਨਾਂ ਤੋਂ।
ਜਿੰਨੇ ਮਰਜ਼ੀ, ਵਾਧੂ ਜੀ ਪੈਸੇ, ਹਾਂ।
ਗੱਲ ਕਰ, ਉਹਨੂੰ ਵੀ ਠੰਡ ਲੱਗੀ ਪਈ ਆ, ਭੈਣ ਵੀ ਬਿਮਾਰ ਹੋ ਗਈ, ਉਧਰੋਂ ਪ੍ਰਾਹੁਣਾ ਵਿਚਾਰਾ ਆਪ ਬਿਮਾਰ ਪਿਆ। ਕੰਮ ਉਹ ਕਰਦੇ ਨਹੀਂ, ਜਵਾਕ ਕਰਦੇ ਆ, ਉਹਦਾ ਨਜ਼ਾਰੇ ਲੈਂਦੇ ਆ ਉਹਦੇ। ਠੀਕ ਆ, ਇੱਥੇ ਵਾਧੂ ਕੁਛ ਪਿਆ Punjab 'ਚ।
ਬਿਲਕੁਲ ਜੀ।
ਪੈਸੇ ਪੂਸੇ ਦਾ ਨਹੀਂ ਹੈਗਾ।
ਹਾਂ, ਕਿਸੇ ਦੇ ਪੈਸੇ ਦੇ ਕੋਈ ਦਾਅਵੇਦਾਰ ਨਹੀਂ ਗੇ।
ਠੀਕ ਆ ਨਾ? ਹਾਂ। ਜੇ ਸੇਵਾ ਕਰਦੇ ਆ ਤਾਂ ਦਿਲੋਂ ਕਰਦੇ ਆ।
ਹਾਂ, ਬਿਲਕੁਲ ਜੀ।
ਜਿਹੜੇ ਮਾਂ ਪਿਓ ਦੀ ਸੇਵਾ ਕਰਦੇ ਆ, ਉੱਥੇ ਜਾ ਕੇ ਬਿਰਧ ਆਸ਼ਰਮ 'ਚ ਪੁੱਛੋ ਜਾ ਕੇ। ਆਪਦੇ ਪਿਓ ਦੀ ਵੀ ਕਰਦੇ ਆ, ਆਪਦੇ ਮਾਂ ਪਿਓ ਦੀ, ਇਹ ਨਹੀਂ ਆਪਦੇ ਮਾਂ ਪਿਓ ਨੂੰ ਧੱਕਾ ਦਿੰਦੇ ਆ, ਨਹੀਂ।
ਨਾ, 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 ਬਿਲਕੁਲ ਜੀ।
ਉਨੀ ਉਹਨਾਂ ਦੀ ਕਰਦੇ, ਉਨੀ ਉਹਨਾਂ ਦੀ ਕਰਦੇ ਆ।
ਹਾਂ, ਬਿਲਕੁਲ।
ਤੁਹਾਡੇ ਵਰਗਿਆਂ ਕੋਲੇ ਰੁਪਈਆਂ ਦੇ ਢੇਰ ਲੱਗੇ ਪਏ ਆ, ਔਕਾਤ ਨਹੀਂ ਹੈ ਸੇਵਾ ਕਰਨ ਦੀ।
ਹਾਂ, ਸਹੀ ਗੱਲ ਹੈ ਜੀ।
ਇਹ ਗੱਲ ਕੀਤੀ।
ਕਿਸੇ ਨੂੰ ਦੇਣ ਦਾ ਦਿਲ ਹੀ
ਸੇਵਾ ਕਰਨ ਵਾਸਤੇ ਵੀ ਪ੍ਰਮਾਤਮਾ ਆਗਿਆ ਦਿੰਦਾ ਹੈ।
ਹਾਂ, ਫੇਰ ਸੇਵਾ।
ਪ੍ਰਮਾਤਮਾ ਡਿਊਟੀ ਲਾਉਂਦਾ ਹੈ ਵੀ ਤੂੰ ਕਰ, ਤੇਰੀ ਡਿਊਟੀ ਹੈ।
ਕਰ,
ਇਹ ਹਰ ਇੱਕ ਦੇ ਕਰਮਾਂ 'ਚ ਨਹੀਂ।
ਹਾਂ, ਬਿਲਕੁਲ ਜੀ।
ਇਹ ਹਰ ਇੱਕ ਦੇ ਕਰਮਾਂ 'ਚ ਸੇਵਾ ਲਿਖ ਦੇਵੇ ਪ੍ਰਮਾਤਮਾ, ਫਿਰ ਤੇ ਊਚ ਨੀਚ ਖਤਮ ਹੋ ਜੂ।
ਹਾਂ।
ਇਸ ਕਰਕੇ ਕਰਮਾਂ ਵਾਲਿਆਂ ਦੇ ਕਰਮਾਂ ਚ ਆਉਂਦੀ ਹੈ ਇਹ।
ਹਾਂ, ਬਿਲਕੁਲ ਜੀ।
ਠੀਕ ਹੈ।
ਬਿਲਕੁਲ ਜੀ।
ਜਿਹੜੇ ਬੰਦੇ ਪਿੱਛੇ ਜ਼ਮੀਨ ਵੇਚੀ, ਜਿਉਂਦਾ ਬੈਠਾ ਹੈ।
ਹਾਂ।
ਰਾਜਸਥਾਨ ਦੇ ਵਿੱਚ ਜੇ ਕੋਈ ਭਰਾ ਜਾਣਾ ਚਾਹੁੰਦਾ ਤਾਂ ਝੁੰਝੁਨੂ ਜ਼ਿਲ੍ਹੇ 'ਚ ਲੈ ਕੇ ਚੱਲੂੰਗਾ।
ਹਾਂ।
ਜਿੱਥੇ ਮੰਦਰ ਆ ਉੱਥੇ ਘਰ ਵਸਦਾ, 9 ਕੁੜੀਆਂ ਅੱਜ ਵੀ ਹੈ। ਠੀਕ ਹੈ ਨਾ? ਇੱਕ ਮਰ ਗਈ, 8 ਰਹਿ ਗਈਆਂ। ਹੈਗੀਆਂ ਜਿਉਂਦੀਆਂ 8। ਇੱਕ ਦੋ ਵਿਆਹੁਣ ਵਾਲੀਆਂ ਰਹਿ ਗਈਆਂ, ਬਾਕੀ ਵਿਆਹਤੀਆਂ ਉਹਨੇ।
ਹਾਂ।
ਯਾਰ ਅਸੀਂ ਕੀਤਾ ਹੈ, ਅਸੀਂ ਕਿਸੇ ਨਾਲ ਧੋਖਾ ਨਹੀਂ ਕੀਤਾ।
ਬਿਲਕੁਲ।
ਅਮਾਨ ਬਠਿੰਡੇ ਵਾਲਾ ਆਇਆ ਸੀ, ਮਾਨ ਬਠਿੰਡੇ ਵਾਲੇ ਦੇ ਨਾਲ ਅਮਰਤ ਹੁਣੀ ਆ ਮੁੰਡੇ, ਉਹਨਾਂ ਨੇ ਰੋਟੀਆਂ ਦਾ ਲਾਇਆ ਸੀ। ਮਾਨ ਕਹਿੰਦਾ ਮੈਂ ਤਾਂ ਕਿ ਊਂ ਹੀ ਆ, ਕਹਿੰਦਾ ਅਮਰਤ ਕਹਿੰਦਾ ਮੈਂ ਵੀ ਦੇਣੇ ਬਾਬੇ ਦਾ 80,000 ਰੁਪਈਆ। ਮੈਂ ਕਿਹਾ ਅਮਰਤ ਦਾ ਕੰਮ ਡਾਊਨ ਹੋ ਗਿਆ ਸੀ ਵੀਰੇ, ਆਪਾਂ ਛੱਡਤੇ ਸੀ।
ਹਾਂ।
ਕਹਿੰਦਾ ਬਾਬਾ ਯਾਰ ਕਮਾਲ ਆ। ਮੈਂ ਕਿਹਾ ਇੱਕ ਤੋਂ ਛੱਡੇ ਆਪਾਂ ਬਾਈ?
ਹਾਂ, ਸਹੀ ਗੱਲ ਹੈ।
ਹੈ ਬਾਰਾ, ਅਮਰਤ, ਸੇਵਕ, ਠੀਕ ਹੈ, ਮਾਣੂਕੇ ਵਾਲਾ ਗੁਰਪ੍ਰੀਤ, ਬਾਘੇ ਪੁਰਾਣੇ ਵਾਲਾ ਗੁਰਪ੍ਰੀਤ, ਬੋਸੰਗ ਵਾਲਾ ਦੇਵ, ਇੱਕ ਹੋਰ ਉੱਥੋਂ ਦਾ ਬੋਸੰਗ ਦਾ ਦੇਵ ਦੇ ਨਾਲ ਦਾ, ਉਹ ਪਤਾ ਨਹੀਂ ਉਹਦਾ ਕੀ ਨਾਂ, ਉਹਦਾ ਭੁੱਲ ਗਿਆ ਮੈਂ, ਕਾਕਾ ਧਾਲੀਵਾਲ ਬਰਨਾਲੇ ਵਾਲਾ, ਤਾਰੀ ਦੱਦਾ ਊਰ ਵਾਲਾ, ਠੀਕ ਹੈ, ਵੀਰਾ, ਠੀਕ ਹੈ।
ਹਾਂ।
ਮੈਂ ਕਹਿੰਦਾ ਯਾਰ ਮੈਂ ਨਾਂ ਹੀ ਭੁੱਲ ਗਿਆ।
ਹਾਂ।
ਇੰਨੇ ਕੁ ਭਿੰਡਰਾਂ ਦਾ ਵਿਚਾਰਾ, ਉਹਦਾ ਚੈੱਕ ਪਿਆ ਮੇਰੇ ਕੋਲੇ।
ਹਾਂ, ਸਹੀ ਗੱਲ।
ਕਿੰਨੇ ਗੱਡੀਆਂ ਵਾਲਿਆਂ ਦਾ ਚੈੱਕ ਪਏ ਮੇਰੇ ਕੋਲੇ। ਜੇ ਮੇਰੀ ਥਾਂ ਤੇ ਕੋਈ ਹੋਰ ਹੁੰਦਾ, ਜਿੰਨੇ ਔਖੇ ਦਿਨ ਵੇਖੇ ਚੈੱਕ ਲਾ ਦਿੰਦਾ।
ਸਹੀ ਗੱਲ ਹੈ।
ਪਰ ਨਹੀਂ, ਜ਼ਬਾਨ ਹੁੰਦੀ ਬੰਦੇ ਦੀ, ਜੇ ਕਹਿ ਤਾਂ ਛੱਡੇ ਤਾਂ ਛੱਡੇ, ਫਿਰ ਚਾਹੇ ਭੁੱਖੇ ਮਰ ਗਏ, ਚਾਹੇ ਕੁਛ ਕਰੀਏ।
ਛੱਡੇ ਆ।
ਠੀਕ ਹੈ ਨਾ? ਹਰ ਇੱਕ ਦੇ ਕੰਮ ਆਏ ਆ। ਕਈ ਬੰਦਿਆਂ ਨੂੰ ਘਰ ਬਣਾ ਕੇ ਦਿੱਤੇ, ਬਿਮਾਰੀਆਂ ਨੂੰ ਵਿਚਾਰੀਆਂ ਨੂੰ, ਕਈਆਂ ਨੂੰ ਸੌਦੇ ਚੁਕਾ ਕੇ ਦਿੱਤੇ ਪੱਕੇ।
ਬਿਲਕੁਲ ਜੀ। ਹਾਂ।
ਠੀਕ ਹੈ ਨਾ?
ਹਜੇ ਵੀ ਕਈਆਂ ਦੇ ਘਰ ਚੱਲਦੇ ਆ।
ਪ੍ਰਮਾਤਮਾ, ਆਪਾਂ ਕੌਣ ਆ?
ਹਾਂ।
ਪਰ ਤੁਹਾਨੂੰ ਪ੍ਰਮਾਤਮਾ ਇਹ ਗੱਲ ਦਾ ਹੁਕਮ ਨਹੀਂ ਦਿੰਦਾ, ਤੁਹਾਨੂੰ ਬਸ ਇਹ ਲਿਖਣ ਜੋਗੇ ਹੀ ਛੱਡਿਆ ਉਹਨੇ। ਜਿਨ੍ਹਾਂ ਦੇ ਮਗਰ ਲੱਗ ਕੇ ਲਿਖਦੇ ਆ, ਉਹਨਾਂ ਨੇ ਜਵਾਬ ਨਹੀਂ ਦੇਣਾ ਉੱਥੇ ਜਾ ਕੇ। ਤੁਹਾਨੂੰ ਕੱਲਿਆਂ ਨੂੰ ਦੇਣਾ ਪੈਣਾ ਉੱਥੇ ਲਾਈਨ 'ਚ ਖੜ ਕੇ। ਠੀਕ ਹੈ ਨਾ?
ਬਿਲਕੁਲ ਜੀ।
ਜਿੰਨੀਆਂ ਮੈਂ ਗੱਲਾਂ ਸੁਣਾਉਣਾ ਉਹਨਾਂ ਤੇ ਅਮਲ ਕਰ ਲਿਆ ਕਰੋ, ਬਚ ਜਾਓਗੇ ਯਾਰ, ਕੋਈ ਫਾਇਦਾ ਨਹੀਂ। ਠੀਕ ਹੈ? ਔਰ ਇੱਕ ਵੀ ਗੱਲ ਮੈਂ ਝੂਠੀ ਨਹੀਂ ਕਰਦਾ ਹੁੰਦਾ। ਝੂਠੀ ਕਰਾਂ ਮੈਂ?
ਹਾਂਜੀ।
ਉਹ ਜਿਹਨੇ ਗਾਲਾਂ ਕੱਢੀਆਂ ਸੀ, ਉਹਨੇ ਤਾਂ ਕੱਢੀਆਂ ਸੀ, ਉਹ ਕਹਿੰਦਾ ਕਿ ਮੇਰੀ ਬੇਇੱਜ਼ਤੀ ਕਰਤੀ ਤੂੰ, ਵੀ ਇਹਨੂੰ ਬਦਮਾਸ਼ਾਂ ਦੀ ਕਸਰ ਹੁੰਦੀ ਹੈ।
ਹਾਂ। ਹਾਂ।
ਠੀਕ ਆ, ਮੈਂ ਫੇਰ ਨਹੀਂ ਨਾਂ ਲੈਣਾ ਉਹ ਭਰਾ ਦਾ, ਚੱਲ ਕੋਈ ਨਾ, ਉਹ ਗਾਲਾਂ ਕੱਢ ਗਿਆ, ਮੂੰਹ ਗੰਦਾ ਕਰ ਗਿਆ।
ਹਾਂ।
ਮੈਨੂੰ ਬੰਦਿਆਂ ਨੇ ਸਮਝਾਤਾ, ਜਾਂਟੇ ਨੇ ਕਹਿਤਾ, ਖਾਈ ਵਾਲੇ ਨੇ, ਆਪਣੇ ਨੇ,
ਹਾਂ।
ਸਾਰਿਆਂ ਨੇ ਕਹਿਤਾ ਮੈਨੂੰ।
ਆਹੋ।
ਕਹਿੰਦੇ ਨਹੀਂ ਛੱਡ ਖੜਾ ਯਾਰ, ਕਹਿੰਦੇ ਬੰਦਾ ਆਪਣਾ ਹੀ ਹੈ, ਜਵਾਕ ਹੈ।
ਹਾਂਜੀ ਹਾਂਜੀ।
ਮਾਫੀ ਦਿਓ ਇਹਨੂੰ।
ਹਾਂ, ਬਿਲਕੁਲ।
ਚਲੋ ਮੈਂ ਕਿਹਾ ਠੀਕ ਆ।
ਹਾਂ।
ਤੇ ਨਹੀਂ ਮਗਰ ਪੈ ਜੀਏ ਚਿੱਚੜ ਆ ਵੀਰੇ, ਲਹਿੰਦੇ ਹੀ ਨਹੀਂ।
ਹਾਂ।
ਠੀਕ ਹੈ।
ਬਿਲਕੁਲ ਜੀ।
ਉਹ ਅਸੀਂ ਤਾਂ ਰੱਬ ਨੇ ਤਾਂ ਸਾਨੂੰ ਬੜਾ ਕੁਛ ਦਿੱਤਾ, ਸਾਨੂੰ ਯਾਰ ਦਿੱਤੇ, ਸਾਨੂੰ ਭੈਣ ਭਰਾ ਦਿੱਤੇ, ਸਾਨੂੰ ਪੈਸੇ ਦੇਣ ਵਾਲੇ ਵੀ ਯਾਰ ਦਿੱਤੇ, ਜਿਹੜੇ ਧੱਕੇ ਨਾਲ ਭੇਜਦੇ ਆ।
ਹਾਂ। ਹਾਂ। ਹਾਂ, ਸਹੀ ਗੱਲ ਹੈ। ਬਿਲਕੁਲ ਜੀ।
ਹੈਂ?
ਹਾਂ, ਆਥਣ ਨੂੰ ਕਈ ਫੋਨ ਆਉਂਦੇ ਬਾਬਾ ਜੀ, ਜਿਹੜੇ ਕਹਿੰਦੇ ਬਾਬਾ ਜੀ ਲੋੜ ਹੋਈ ਤਾਂ ਦੱਸਿਓ ਜੀ, ਲੋੜ ਹੋਈ ਤਾਂ ਦੱਸਿਓ ਜੀ।
ਉਹ ਪੈਸੇ ਸਾਡੇ ਹੀ ਆ।
ਹਾਂ।
ਸਰਜੀਤ ਆ ਸਾਹਨੇਵਾਲ ਤੋਂ, ਟਾਈਲਾਂ ਦਾ ਕੰਮ ਆ।
ਹਾਂ।
ਉਹਨੇ ਕਹਿਣਾ ਜਦੋਂ ਲੋੜ ਹੋਈ ਬਾਬਾ ਫੋਨ ਲਾਈਂ, ਜਦੋਂ ਲੋੜ ਹੋਈ ਬਾਬਾ ਫੋਨ ਲਾਈਂ।
ਹਾਂ। ਹਾਂ।
ਹਰੇਕ ਬੰਦੇ ਨੇ ਇਹੀ ਗੱਲ ਕਹਿਣੀ ਆ ਯਾਰ।
ਬਿਲਕੁਲ ਜੀ, ਕਿੰਨੇ ਫੋਨ ਆਉਂਦੇ ਆ, ਸਭ ਕਹਿੰਦੇ ਆ।
ਹੈਂ? ਅਸੀਂ ਕਹਿੰਦੇ ਨੇ ਨਹੀਂ ਕੋਈ ਨਾ ਭਾਈ ਦੱਸਾਂਗੇ।
ਹਾਂ, ਦੱਸਾਂਗੇ, ਪਰ ਲਈ ਨਹੀਂ।
ਪਰ ਜਿੰਨਾ ਚਿਰ ਆਪਦੇ ਵਾਲੇ ਹੈਗੇ ਓਨਾ ਚਿਰ ਉਹਨਾਂ ਦੇ ਗਲ 'ਚ ਅੰਗੂਠਾ ਦੇਵਾਂਗੇ।
ਹਾਂ, ਬਿਲਕੁਲ ਜੀ।
ਕਾਹਤੋਂ ਕਿਸੇ ਤੋਂ ਮੰਗਾਂਗੇ ਬਈ? ਆਪਦੇ ਯਾਰਾਂ ਦੇ ਗਲ 'ਚ ਅੰਗੂਠਾ ਦੇਵਾਂਗੇ। ਠੀਕ ਆ ਨਾ? ਜਿਹੜੇ ਸੱਚੇ ਆ ਯਾਰ ਆਪਣੇ, ਉਹ ਹੈਗੇ ਆ, ਜਿਉਂਦੇ ਵਸਦੇ ਰਹਿਣ।
ਬਿਲਕੁਲ ਜੀ। ਹਾਂ।
ਪਰ ਸੇਵਾ ਕਰਿਆ ਕਰੋ, ਸੇਵਾ, ਕਿੰਤੂ ਪਰੰਤੂ ਨਾ ਕਰਿਆ ਕਰੋ।
ਹਾਂ, ਜੇ ਨਹੀਂ ਕੁਛ ਹੁੰਦਾ ਫਿਰ ਕਰਨ ਵਾਲੇ ਤੇ ਨਾ ਸਵਾਲ ਕਰਿਆ ਕਰੋ।
ਦੂਜੇ ਦੀਆਂ ਨਾ ਲੱਤਾਂ ਖਿੱਚਿਆ ਕਰੋ।
ਹਾਂ, ਬਿਲਕੁਲ ਜੀ।
ਤੁਸੀਂ ਲੱਖਾ ਤੁਸੀਂ ਨਹੀਂ ਬਖਸ਼ਿਆ, ਅਨਮੋਲ ਕਵਾਤਰਾ ਤੁਸੀਂ ਨਹੀਂ ਬਖਸ਼ਿਆ, ਗੁਰਪ੍ਰੀਤ ਤੁਸੀਂ ਨਹੀਂ ਬਖਸ਼ਿਆ।
ਹਾਂ।
ਓਏ ਪਹਿਲਾਂ ਜੀ ਐਂ ਕਰਦਾ ਸੀ, ਪਹਿਲਾਂ ਦਾ ਛੱਡੋ।
ਹਾਂ।
ਜਿਹੜਾ ਸਾਧੂ ਸੰਤ ਆ ਸਾਰੇ ਬਦਮਾਸ਼ ਸੀ ਪਹਿਲਾਂ।
ਪਹਿਲਾਂ।
ਐਂਡ ਤੇ ਬਣਦਾ ਮੱਛੀ ਪੱਥਰ ਚੱਟ ਕੇ ਮੁੜਦੀ ਐ, ਪਹਿਲਾਂ ਨਹੀਂ ਮੁੜਦੀ।
ਹਾਂ। ਹਾਂ।
ਜੋ ਉਦੋਂ ਬਾਅਦ ਉਦੋਂ ਪਤਾ ਲੱਗ ਜਾਂਦਾ ਵੀ ਇਹ ਤੋਂ ਥੱਲੇ ਕੱਖ ਨਹੀਂ।
ਕੱਖ ਨਹੀਂ ਗਾ।
ਬਸ ਇਹ ਐਂਡ ਹੈ।
ਹਾਂ।
ਚਲੋ ਤਾਂ ਉੱਤੇ ਉੱਤੇ ਗੇੜੇ ਕੱਢਦੇ ਆ ਹੁਣ, ਇੱਥੇ ਕੀ ਲੈਣਾ, ਕੰਮ ਹੀ ਕੋਈ ਨਹੀਂ।
ਹਾਂ। ਹਾਂ। ਹਾਂ, ਬਿਲਕੁਲ ਜੀ।
ਠੀਕ ਹੈ ਨਾ? ਇਸ ਕਰਕੇ ਸਾਧੂ ਸੰਤ ਵੀ ਉਹੀ ਬਣਦਾ ਜਿਹੜਾ ਸਾਰੀ ਦੁਨੀਆ ਦੇਖ ਲੈਂਦਾ।
ਹਾਂ, ਬਿਲਕੁਲ।
ਜਿਹਨੇ ਦੇਖਿਆ ਹੀ ਕੁਛ ਨਹੀਂ, ਉਹ ਕਾਹਦਾ ਸੰਤ ਬਣੂ? ਉਹਦਾ ਪੈਸੇ ਚੋਂ ਨਹੀਂ ਨਿਕਲਦਾ।
ਪੈਸੇ ਚੋਂ ਨਹੀਂ ਨਿਕਲਦਾ, ਸਹੀ ਗੱਲ ਹੈ ਜੀ।
ਪੈਸੇ ਚੋਂ ਨਿਕਲਣਾ ਬਹੁਤ ਵੱਡੀ ਗੱਲ ਹੈ। ਜੇ ਮੈਂ ਤੈਨੂੰ ਪੈਸੇ ਦੇਵਾਂ ਤੇ ਤੂੰ ਗਾਂਹ ਲਾਉਣੇ ਆ, ਇਹ ਬਹੁਤ ਔਖੇ ਆ ਲਾਉਣੇ।
ਹਾਂ। ਬਿਲਕੁਲ ਜੀ।
ਤੇਰੇ ਵਰਗੇ ਨੂੰ ਐ ਹੁੰਦਾ ਇੰਨੇ ਬਣ ਗਏ ਰੱਖ ਲਾ, ਕਾਹਤੋਂ ਲਾਵਾਂ ਕਿਸੇ ਤੇ?
ਰੱਖ ਲਾ, ਕਾਹਤੋਂ ਲਾਵਾਂ।
ਪਰ ਰੱਖ ਲੇਗਾ ਫਿਰ ਉਹ ਨਹੀਂ ਰੱਖਣ ਦਿੰਦਾ ਖਸਮ।
ਹਾਂ, ਉਹ ਦੁੱਗਣੇ ਕੱਢੂਗਾ।
ਉਹ ਕਹਿੰਦਾ ਜਿਹੜਾ ਖਰਚਾ ਆ ਗਿਆ ਤਾਂ ਆ ਗਿਆ, ਤੂੰ ਕਹਿੰਦਾ ਨਾ ਸਾਂਭੇ ਕਿਵੇਂ?
ਹਾਂ।
ਸਾਨੂੰ ਸਹੁੰ ਆ ਸਹੁੰ, ਜੇ ਯਾਰਾਂ ਦੋਸਤਾਂ ਤੋਂ ਵੀ ਪੈਸੇ ਲਏ ਆ, ਕਿਤੇ 1 ਰੁਪਈਆ ਜਮ੍ਹਾਂ ਕਰਿਆ ਹੋਵੇ।
ਹਾਂ। ਬਿਲਕੁਲ ਨਹੀਂ ਜੀ।
ਸਹੁੰ ਆ ਜੇ 1 ਰੁਪਈਆ ਕਿਤੇ ਆਪਦੇ ਕੰਮ ਤੇ ਲਾਇਆ ਹੋਵੇ, ਵੀ ਆਹ ਸਾਧਨ ਲੈ ਲਿਆ, ਉਹ ਪੈਸਿਆਂ ਦਾ ਅਸੀਂ ਐਂ ਲੈ ਲਿਆ ਨਾ।
ਕੱਖ ਆਹਾਂ, ਕੱਖ ਵੀ ਨਹੀਂ ਜੀ।
ਗੱਡੀ ਦੇ ਪੈਸੇ ਦੇਣੇ ਆ।
ਹਾਂ, ਦੇਣੇ ਆ।
ਕਾਰ ਲੈਣੀ ਆ ਆਪਦੇ ਆਪ ਤੇ, ਹੁਣ ਅਸੀਂ ਛੋਟੀ ਜਿਹੀ ਲੈਣੀ ਆ 1,10,000 ਦੀ, ਕਿਉਂਕਿ ਜਿੰਨੇ ਕੁ ਆਪ ਨੂੰ ਆਉਂਦੇ ਉਨੇ ਕੁ ਹੀ ਲਵਾਂਗੇ।
ਹਾਂ। ਓਨੇ ਕੁ ਹੀ
ਕੱਲ੍ਹ ਨੂੰ ਸੌਦਾ ਕਰ ਲੈਣਾ, ਵੈਗਨਾਰ ਲੈ ਲੈਣੀ ਆ ਅਸੀਂ ਆਪਦੇ ਆਉਣ ਜਾਣ ਵਾਸਤੇ। ਉਹ ਥੋੜ੍ਹੀ ਜਿਹੀ ਚੱਲੀ, 30,000 ਸਾਨੂੰ ਸਸਤੀ ਮਿਲਦੀ ਆ।
ਹਾਂ।
1,20,000 ਚ ਪੈਣੀ ਆ, ਉਹ ਲੈ ਕੇ ਆ, ਓਨੇ ਦਾ ਟਾਈਮ ਪਾਸ ਕਰ ਲਾਂਗੇ।
ਕਰ ਲਾਂਗੇ, ਸਹੀ ਗੱਲ।
ਜਿਹਦੇ ਪੈਸੇ ਆ ਕੇ ਵੱਡੀ ਲੈ ਲਾਂਗੇ ਅਸੀਂ।
ਹਾਂ, ਵੱਡੀ ਲੈ ਲਾਂਗੇ, ਬਿਲਕੁਲ।
ਠੀਕ ਹੈ ਨਾ?
ਹਾਂ।
ਕੰਮ ਉਹ ਕਰੋ ਜਿਹੜਾ ਲੋਕਾਂ ਨੂੰ ਚੰਗਾ ਲੱਗੇ।
ਪਤਾ ਨਹੀਂ ਕਿੱਥੇ ਵਿਹਲੇ ਬੈਠੇ ਰਹਿੰਦੇ ਤੁਸੀਂ ਕਮੈਂਟ ਪਾਉਣ ਨੂੰ।
ਹਾਂ, ਆਪ ਕੁਛ ਕਰਨਾ ਨਹੀਂ ਬਾਬਾ ਜੀ, ਇਹਨਾਂ ਨੇ ਗੱਲਾਂ ਕਰਨੀਆਂ ਹੁੰਦੀਆਂ ਬਸ।
ਅੰਮ੍ਰਿਤਪਾਲ ਤੇ ਵੀ ਕਿੰਤੂ ਪਰੰਤੂ ਮੈਂ ਉਹ ਦੂਜਾ ਅੰਮ੍ਰਿਤਪਾਲ ਉੱਠਿਆ, ਉਹ ਤੇ ਵੀ ਤੁਹਾਡੀ ਕਿੰਤੂ ਪਰੰਤੂ ਯਾਰ।
ਗੱਲ ਹੈ ਕਿ ਕਮੈਂਟ ਕੀਤਾ ਤਾਂ
ਹੈਂ?
ਬਿਲਕੁਲ।
ਕਿਸੇ ਨੂੰ ਤਾਂ ਬਖਸ਼ ਦਿਓ ਯਾਰ।
ਹਾਂ, ਇਹ
ਦੀਪ ਸਿੱਧੂ ਤੇ ਵੀ ਕਿੰਤੂ ਪਰੰਤੂ, ਦੀਪ ਸਿੱਧੂ ਮੂਸੇ ਵਾਲੇ ਤੇ ਵੀ ਕਿੰਤੂ ਪਰੰਤੂ ਯਾਰ।
ਸਭ ਤੇ ਕਿੰਤੂ ਪਰੰਤੂ ਹੈ ਜੀ।
ਐ ਨਹੀਂ ਕਰੀਦਾ ਹੁੰਦਾ ਭਰਾ, ਸਭ ਨੂੰ ਮੌਕਾ ਦਿੰਦਾ ਰੱਬ ਸੇਵਾ ਕਰਨ ਦਾ, ਤੇ ਸਾਰਿਆਂ ਦਾ ਬਣ ਕੇ ਰਹੀਦਾ ਹੁੰਦਾ।
ਹਾਂ,
ਬਿਲਕੁਲ।
ਬਿਲਕੁਲ ਜੀ।
ਠੀਕ ਹੈ ਨਾ? ਅੱਛਾ, ਆਪਾਂ ਬਿਮਾਰ ਕਰਕੇ ਭਰਾ ਦਵਾਈ ਲਈ ਕਰਕੇ ਡਾਕਟਰ ਨੇ ਮਨਾ ਕਰਿਆ ਸੀ ਵੀ ਜ਼ੋਰ ਨਹੀਂ ਲਾਉਣਾ, ਤਾਂ ਕਰਕੇ ਵੀਡੀਓ ਛੋਟੀ ਪਾਈ ਹੈ। ਤੇ ਵੀਰ ਬਣ ਕੇ ਇਹਨੂੰ ਕਬੂਲ ਕਰਿਓ, ਇਹਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਕਿਉਂਕਿ ਜਿਹੜੀ ਰੀਚ ਆਪਣੀ ਉਹ ਡਾਊਨ ਨਾ ਹੋਵੇ। ਕੱਲ ਤੱਕ ਆਪਾਂ ਸੈੱਟ ਹੋ ਜਾਂਗੇ, ਪਰਸੋਂ ਨੂੰ ਫਿਰ ਵੀਡੀਓ ਬਿਲਕੁਲ ਪ੍ਰੋਪਰ ਪਾਵਾਂਗੇ, ਹਸਾਵਾਂਗੇ, ਸਾਰਾ ਕੁਝ ਕਰਾਂਗੇ, ਠੀਕ ਹੈ ਜੀ?
ਬਿਲਕੁਲ ਜੀ।
ਤੇ ਜੇ ਕੋਈ ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਤਾਂ ਮਾਫ ਕਰ ਦਿਓ ਮੈਨੂੰ।
ਹਾਂਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ, ਇਹ ਵੇਖੇ ਬਾਬਾ ਜੀ ਨੇ ਮੈਨੂੰ ਲੱਗਦਾ ਬਿਮਾਰ ਸੀਗੇ, ਵੀਡੀਓ ਬਣਾਉਣੀ ਨਹੀਂ ਸੀਗੀ, ਪਰ ਨਾ ਕਿਸੇ ਨੇ ਮੈਸੇਜ ਜਿਹੜਾ ਕੀਤਾ ਹੈ ਨਾ, ਉਹ ਵਾਕਈ ਬਾਬਾ ਜੀ ਦੇ ਦਿਲ ਨੂੰ ਲੱਗਾ, ਤੇ ਤਾਂ ਕਰਕੇ ਬਾਬਾ ਜੀ ਨੇ ਚਲੋ ਫਿਰ ਵੀ ਉਹਨਾਂ ਨੇ 20 ਕੁ ਮਿੰਟ ਦੀ ਵੀਡੀਓ ਬਣਾ ਦਿੱਤੀ ਸੀਗੀ।
ਕਮੈਂਟ ਕੀਤਾ ਕੋਈ।
ਠੀਕ ਹੈ ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਹੈ ਕਿ ਲੋਕ ਕਿਉਂ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਕਿ ਵੀ ਏਡੇ ਘਟੀਆ ਮੈਸੇਜ ਕਰਨ ਦੀ ਜ਼ਰੂਰਤ ਕੀ ਕਿ ਜਿਹਦੇ ਨਾਲ ਯਾਰ ਕਿਸੇ ਦੀ ਦਿਲ ਆਜ਼ਾਰੀ ਹੋਵੇ।
ਨਹੀਂ, ਮਤਲਬ ਮੇਰੀ ਗੱਲ ਸੁਣੋ, ਤੁਹਾਨੂੰ ਵੀਡੀਓ ਹੈ ਨਾ, ਤੁਹਾਡਾ ਦਿਲ ਕਰਦਾ ਦੇਖੋ, ਤੁਹਾਡਾ ਦਿਲ ਕਰਦਾ ਨਾ ਦੇਖੋ, ਤੁਹਾਨੂੰ ਚੀਜ਼ ਅੱਛੀ ਨਹੀਂ ਲੱਗਦੀ, ਤੁਸੀਂ ਨਾ ਦੇਖੋ, ਪਰ ਉਹਦੇ ਤੇ ਆ ਕੇ ਤੁਸੀਂ ਕਮੈਂਟ ਕਰਕੇ ਜਾਂਦੇ ਹੋ, ਵਾਕਈ ਹੀ ਬੜੀ ਦਿਲ ਆਜ਼ਾਰੀ ਹੁੰਦੀ ਹੈ।
ਨਾ ਦੇਖੋ ਯਾਰ ਤੁਸੀਂ। Skip ਕਰ ਦਿਓ ਬਸ।
ਹੁਣ ਸਾਨੂੰ ਕਈ ਦਫਾ ਐਸਾ ਹੁੰਦਾ ਕਿ ਅਸੀਂ ਕਮੈਂਟ ਵੇਖਦੇ ਆ ਨਾ ਤੇ ਬੜਾ ਦੁੱਖ ਲੱਗਦਾ ਹੈ ਕਿ ਬਈ ਅਸੀਂ ਤਾਂ ਮਤਲਬ ਵੇਖੋ ਕਿ ਆਮਨੇ ਸਾਹਮਣੇ ਨਹੀਂ। ਠੀਕ ਹੈ, ਇੱਕ ਤੇ ਬੰਦਾ ਹੁੰਦਾ ਨਾ ਆਮਨੇ ਸਾਹਮਣੇ ਹੁੰਦਾ ਹੈ। ਸਾਡੀ ਇਹੀ ਦਿਲੋਂ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਜਿੰਨੀ ਤੋਂ ਜ਼ਿਆਦਾ ਅਸੀਂ ਕਿਸੇ ਦੀ ਮਤਲਬ ਹਸਾ ਸਕੀਏ, ਕਿਸੇ ਨੂੰ ਕੋਈ ਚੰਗੀਆਂ ਗੱਲਾਂ ਦੱਸ ਸਕੀਏ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ। ਲੇਕਿਨ ਫਿਰ ਵਿੱਚੋਂ ਕੋਈ ਭੈਣ ਭਰਾ ਕੇ ਕੋਈ ਇੰਜ ਵਰਡਿੰਗ ਯੂਜ਼ ਕਰ ਜੇ ਨਾ ਤੇ ਕੋਈ ਐਸੀ ਗੱਲ ਕਰ ਜੇ ਤੇ ਸੱਚੀ ਕਹਿੰਦੇ ਆ ਕਿ ਵਾਕਈ ਦਿਲੋਂ ਦੁੱਖ ਹੁੰਦਾ ਕਿ ਬਈ ਅਸੀਂ ਇਹਨਾਂ ਵਾਸਤੇ ਸਾਰੀ ਦਿਹਾੜੀ ਮਿਹਨਤ ਲਾ ਕੇ ਕੰਮ ਕਰੀਦਾ ਤੇ ਫਿਰ ਐਂਡ ਤੇ ਜਾਣ ਲੱਗਿਆ ਸਾਨੂੰ ਇਹ ਰਿਵਾਰਡ ਮਿਲਦਾ।
ਦੇਖੋ ਜੀ, ਇੱਕ ਮਿਸਾਲ, ਸਾਨੂੰ 10 ਕਮੈਂਟਸ ਆਏ ਨੇ ਨਾ, 10 ਕਮੈਂਟਾਂ ਦੇ ਵਿੱਚੋਂ ਸਾਨੂੰ 9 ਕਮੈਂਟ ਬੜੇ ਵਧੀਆ ਆਏ ਨੇ, ਬਹੁਤ ਪਿਆਰ ਕਰਨ ਵਾਲੇ ਵੀਰੇ ਨੇ ਯਾਰ, ਬਹੁਤ ਬਹੁਤ ਜ਼ਿਆਦਾ ਪਿਆਰ ਕਰ, ਜਿੰਨਾ ਝੂਠ ਮਾਰ ਲੈਣਾ ਓਨਾ ਥੋੜਾ ਹੈ, ਠੀਕ ਹੈ। ਬਟ ਇੱਕ ਕਮੈਂਟ ਜਦੋਂ ਭੈੜਾ ਹੁੰਦਾ ਹੈ ਨਾ, ਠੀਕ ਹੈ, ਉਹ ਕਸਮੇ ਸਾਰੀ ਦਿਹਾੜੀ ਨਾ ਇੱਕ ਕਮੈਂਟ ਜਿਹੜਾ ਨਾ ਰੜਕਦਾ ਰਹਿੰਦਾ ਕਿ ਯਾਰ ਇਹ ਵੀਰੇ ਨੂੰ ਨਾ ਤੇ ਅਸੀਂ ਕੁਝ ਕਿਹਾ, ਠੀਕ ਹੈ, ਇਹਨੇ ਇਹੋ ਜਿਹਾ ਕਮੈਂਟ ਕਰਨ ਦੀ ਇਹਨੂੰ ਕਿਉਂ ਲੋੜ ਪੈ ਗਈ ਹੈ?
ਮਤਲਬ ਸਾਨੂੰ ਇੰਨਾ ਮਾਣ ਹੈ, ਸਾਨੂੰ ਇੰਨਾ ਪਿਆਰ ਹੈ, ਸਾਨੂੰ ਇੰਨਾ ਤੁਹਾਡੇ ਤੇ ਯਕੀਨ ਹੈ ਕਿ ਤੁਸੀਂ ਸਾਡੇ ਬਾਰੇ ਕਦੀ ਕੋਈ ਗਲਤ ਗੱਲ ਨਹੀਂ ਕਰ ਸਕਦੇ। ਤੇ ਫਿਰ ਜਦੋਂ ਕੋਈ ਮਾੜੀ ਜਿਹੀ ਵੀ ਹੁੰਦੀ ਹੈ ਨਾ ਤੇ ਫਿਰ ਵਾਕਈ ਦਿਲ ਨੂੰ ਬੜੀ ਠੇਸ ਲੱਗਦੀ ਹੈ। ਤੇ ਵੇਖੋ ਤਾਰੀ ਬਾਬਾ ਜੀ ਨੇ ਜਿੰਨੀ ਕੁ ਉਹਨਾਂ ਦੀ ਤਬੀਅਤ ਖਰਾਬ ਸੀ, ਉਹਨਾਂ ਨੇ ਵੀਡੀਓ ਬਣਾਣੀ ਸੀ ਕਿ ਨਹੀਂ ਸੀ ਬਣਾਣੀ, ਲੇਕਿਨ ਉਹਨਾਂ ਨੇ ਸਿਰਫ ਇੱਕ ਕਮੈਂਟ ਬਾਰੇ ਆ ਕੇ ਕਿਹਾ ਕਿ ਬਈ ਤੁਹਾਨੂੰ ਅਗਰ ਰੱਬ ਨੇ ਇਹ ਸਮਝੋ ਕਿ ਉਹਨਾਂ ਨੂੰ ਅਗਰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਦੀ ਜੋ ਸਵਾਬਦੀਦ ਕਿ ਉਹ ਜੋ ਮਰਜ਼ੀ ਕਰਦੇ ਨੇ, ਲੇਕਿਨ ਉਹਨਾਂ ਨੂੰ ਰੱਬ ਨੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਵਾਕਈ ਉਹਨਾਂ ਨੇ ਸਹੀ ਗੱਲ ਕਹੀ ਹੈ ਕਿ ਰੱਬ ਹਰ ਬੰਦੇ ਨੂੰ ਇਹ ਨਹੀਂ ਦਿੰਦਾ, ਇਹ ਇੰਨੀ ਤੌਫੀਕ ਨਹੀਂ ਦਿੰਦਾ ਕਿ ਤੁਸੀਂ ਕਿਸੇ ਦੀ ਮਦਦ ਕਰ ਸਕੋ।
ਹਾਂ।
ਇਹ ਰੱਬ ਦੇ ਖਾਸ ਬੰਦੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਰੱਬ ਨੇ ਤੌਫੀਕ ਦਿੱਤੀ ਹੁੰਦੀ ਹੈ ਕਿ ਤੁਸੀਂ ਕਿਸੇ ਦੀ ਮਦਦ ਕਰ ਸਕੋ, ਕਿਉਂਕਿ ਸਿਰਫ ਉਹ ਵਾਹਦ ਉਹੀ ਜ਼ਾਤ ਹੈ ਜਿਹੜੀ ਲੋਕਾਂ ਦੀ ਮਦਦ ਕਰਦਾ ਹੈ।
ਹਾਂ, ਬਿਲਕੁਲ।
ਤੇ ਵੇਖੋ ਕਿ ਰੱਬ ਨੇ ਸਿਰਫ ਗਿਣੇ ਚੁਣੇ ਬੰਦੇ ਰੱਖੇ ਨੇ ਕਿ ਜਾ ਤੇਰੇ ਹੱਥੋਂ ਮੈਂ ਇਹ ਕੰਮ ਕਰਾਣਾ ਹੈ।
ਹਾਂ, ਠੀਕ ਹੈ, ਹਰ ਇੱਕ ਦੇ
ਠੀਕ ਹੈ। ਤੇ ਇਹ ਰੱਬ ਦੀ ਵੇਖੋ ਕਿ ਮਰਜ਼ੀ ਹੁੰਦੀ ਹੈ।
ਠੀਕ ਹੈ, ਹੁਣ ਸਾਡੇ ਵੀ ਇੱਥੇ ਇੰਝ ਹੀ ਹੈ ਨਾ ਕਿ ਦੇਖੋ, ਕਈ ਲੱਖਾਂ ਕਰੋੜਾਂ ਪਤੀ ਲੋਕ ਨੇ, ਉਹਨਾਂ ਦੇ ਨਸੀਬਾਂ 'ਚ ਹੱਜ ਨਹੀਂ ਹੈਗਾ।
ਬਿਲਕੁਲ।
ਕਿਉਂ? ਰੱਬ ਨੇ ਉਹਨਾਂ ਦੇ ਨਸੀਬਾਂ 'ਚ ਲਿਖਿਆ ਹੀ ਨਹੀਂ ਹੈ।
ਲਿਖਿਆ ਹੀ ਨਹੀਂ।
ਕਈ ਐਸੇ ਨੇ ਕਿ ਜਿਹੜੇ ਕੋ ਸਾਡੇ ਵਰਗੇ ਉੱਕਾ ਹੀ ਮਾਤੜ ਤੇ ਗਰੀਬ ਨੇ ਕਿ ਜਿਨ੍ਹਾਂ ਨੂੰ ਤੇ ਪਤਾ ਨਹੀਂ ਚੱਲਦਾ ਕਿਸ ਟਾਈਮ ਵੀ ਲਾਟਰੀ ਲੱਗ ਜਾਂਦੀ ਹੈ ਤੇ ਹੱਜ ਵਾਸਤੇ ਬੰਦਾ ਚੱਲ ਜਾਂਦਾ ਹੈ।
ਹੱਜ ਵਾਸਤੇ ਬੰਦਾ ਚੱਲ ਜਾਂਦਾ। ਉਹ ਮੈਂ ਤੁਹਾਨੂੰ ਦੱਸਣ ਡਈ ਹਾਂ ਕਿ ਮੇਰੀ ਆਪਣੀ ਵੇਖੀਆਂ ਅੱਖੀਂ ਗੱਲ ਹੈ ਕਿ ਉਹ ਨਾ ਉਹ ਬੀਵੀ ਦੇ ਮਤਲਬ ਸਿਰ ਤੇ ਸ਼ੋਹਰ ਹੈ, ਬੇਵਾ ਹੈ, ਸਿਰਫ ਇੱਕ ਪੁੱਤਰ ਹੈ 6-7 ਸਾਲ ਦਾ, ਠੀਕ ਹੈ।
ਹੂੰ ਹੂੰ
ਉਹ ਲੋਕਾਂ ਦੇ ਘਰ ਕੰਮ ਕਰਦੀ ਹੈ ਤੇ ਰੱਬ ਦਾ ਘਰ ਵੇਖ ਆਈ ਹੈ।
ਹਾਂ, ਵੇਖੋ ਜੀ, ਦੇਖੋ ਜੀ, ਰੱਬ ਨੇ ਠੀਕ ਹੈ।
ਸਾਡੇ ਵਰਗਿਆਂ ਦੀ ਗੁੰਜਾਇਸ਼ ਨਹੀਂ ਨਿਕਲਣ ਦੀ ਕਿ ਕਿੱਥੋਂ ਇੰਨੇ ਪੈਸੇ ਕੱਢ ਕੇ ਰੱਬ ਦਾ ਘਰ ਵੇਖ ਆਈ, ਤੇ ਉਸ ਮਾਲਕ ਨੇ ਵੇਖ ਲਓ ਕਿ ਲੋਕਾਂ ਦੇ ਘਰ ਕੰਮ ਕਰਦੀ ਹੈ ਤੇ ਉਹਦਾ ਐਸਾ ਵਸੀਲਾ ਬਣਾਇਆ ਕਿ ਰੱਬ ਨੇ ਉਹਨੂੰ ਆਪਣੇ ਘਰ ਬਣਾ ਲਿਆ।
ਠੀਕ ਹੈ, ਬਿਲਕੁਲ।
ਇਹੀ ਚੀਜ਼ਾਂ ਹੁੰਦੀਆਂ ਨੇ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਅਗਰ ਸੋਚ ਸਮਝ ਕੇ ਚੱਲੀਏ ਨਾ ਤੇ ਸਮਝਦੇ ਹਾਂ ਕਿ ਵਾਕਈ ਅਸੀਂ ਆਪ ਕੁਛ ਨਹੀਂ ਕਰ ਸਕਦੇ, ਜੋ ਕਰਵਾਉਣਾ ਉਸ ਮਾਲਕ ਦੀ ਜ਼ਾਤ ਨੇ ਸਾਡੇ ਕੋਲ ਕਰਵਾਉਣਾ।
ਦੇਖੋ, ਹਾਂ, ਬਿਲਕੁਲ। ਉਹ ਨਾ punjabi ਦੇ ਵਿੱਚ ਕਹਿੰਦੇ ਨੇ ਨਾ, ਜਿਹੜੇ ਗਰਜਦੇ ਨੇ ਉਹ ਬਰਸਦੇ ਨਹੀਂ, ਜਿਹੜੇ ਬਰਸਦੇ ਨੇ ਉਹ ਗਰਜਦੇ ਨਹੀਂ ਹੈ। ਠੀਕ ਹੈ।
ਬਿਲਕੁਲ।
ਇਹ ਉਹ ਲੋਕ ਆ, ਜਿਵੇਂ ਬਾਬਾ ਜੀ ਨੇ ਨਾ ਜਿਹੜੀ ਗੱਲ ਕੀਤੀ ਹੈ ਨਾ, ਇਹ ਉਹ ਲੋਕ ਨੇ ਕਿ ਜਿਹੜੇ ਨਾ ਕੁਛ ਕਰ ਨਹੀਂ ਸਕਦੇ, ਨੇਕੀ ਵਾਲਾ ਕੰਮ ਤੋਂ ਬਹੁਤ ਦੂਰ ਨੇ, ਨੇਕੀ ਵਾਲਾ ਕੰਮ ਕਰ ਨਹੀਂ ਸਕਦੇ ਨੇ, ਸਿਰਫ ਵਿਹਲੇ ਬੈਠੇ ਕਮੈਂਟ ਪਾਉਂਦੇ ਰਹਿੰਦੇ ਨੇ, ਫਲਾਣੇ ਦੀ ਵੀਡੀਓ ਤੇ ਕਮੈਂਟ ਪਾਤਾ, ਢੀਂਗੜੇ ਦੀ ਵੀਡੀਓ ਤੇ ਕਮੈਂਟ ਪਾਤਾ। ਯਾਰ, ਤੁਸੀਂ ਜੇ ਅਗਰ ਕਹਿਣ ਦਾ ਮਤਲਬ ਸੇਵਾ ਕਰਨ ਜੋਗੇ ਨਹੀਂ ਹੋ, ਠੀਕ ਹੈ, ਤੇ ਕਮ ਸੇ ਕਮ ਯਾਰ ਬੁਰਾ ਵੀ ਨਾ ਕਿਸੇ ਨੂੰ ਕਹੋ।
ਕਿਸੇ ਨੂੰ ਬੁਰਾ ਵੀ ਨਾ ਕਹੋ। ਸਭ ਨਾਲ ਜ਼ਿਆਦਾ
ਚੰਗਾ ਨਹੀਂ ਨਾ ਕਹਿ ਸਕਦੇ ਤੇ ਕਿਸੇ ਨੂੰ ਭੈੜਾ ਵੀ ਨਾ ਕਹੋ।
ਸਭ ਨਾਲੋਂ ਜ਼ਿਆਦਾ ਗੁਨਾਹ ਭਲਾ ਕਿਸ ਚੀਜ਼ ਦਾ ਮਿਲਦਾ? ਤੁਸੀਂ ਜੋ ਮਰਜ਼ੀ ਕਰ ਲਓ, ਲੇਕਿਨ ਅਗਰ ਤੁਸੀਂ ਕਿਸੇ ਦਾ ਦਿਲ ਦੁਖਾਉਂਦੇ ਹੋ ਨਾ, ਉਹ ਕਹਿੰਦੇ ਨੇ ਕਿ ਰੱਬ ਕਹਿੰਦਾ ਕਿ ਮੈਂ ਬਾਕੀ ਸਾਰੇ ਹਕੂਕ ਮਾਫ ਕਰ ਸਕਦਾ, ਲੇਕਿਨ ਬੰਦੇ ਦੇ ਜਿਹੜੇ ਹਕੂਕ ਨੇ ਮੈਂ ਕਦੀ ਮਾਫ ਨਹੀਂ ਕਰਾਂਗਾ।
ਓਏ ਹੋਏ ਹੋਏ।
ਉਹ ਬੰਦਾ ਹੀ ਮਾਫ ਕਰੇਗਾ ਤੇ ਉਹਦਾ ਮਾਫੀ ਮਿਲੇਗੀ।
ਬਿਲਕੁਲ। ਜਿਵੇਂ ਅਰਬੀ ਦੇ ਵਿੱਚ ਨਾ ਇੱਕ ਹੁੰਦਾ ਹਕੂਕੁਲ ਇਬਾਦ, ਠੀਕ ਹੈ, ਇੱਕ ਹੁੰਦਾ ਹਕੂਕੁੱਲਾ।
ਹਾਂ। ਹਾਂ।
ਹਕੂਕੁੱਲਾ ਕਿਹਾ ਜਾਂਦਾ ਰੱਬ ਦੇ ਹਕੂਕ। ਰੱਬ ਦੇ ਹਕੂਕ ਕੀ ਹੈ? ਨਮਾਜ਼ ਪੜ੍ਹੋ, ਚੰਗੇ ਕੰਮ ਕਰੋ, ਝੂਠ ਨਾ ਬੋਲੋ, ਚੋਰੀ ਨਾ ਕਰੋ, ਠੀਕ ਹੈ, ਠੀਕ ਹੈ, ਮਤਲਬ ਕਿ ਇਹ ਰੱਬ ਦੇ ਕੰਮ ਨੇ।
ਸਦਕਾ, ਖੈਰਾਤ, ਨੇਕੀ, ਇਹ ਚੀਜ਼ਾਂ।
ਰੱਬ ਕਹਿੰਦਾ ਕਿ ਜਦੋਂ ਇਹਨਾਂ ਤੇ ਗੱਲ ਆਏਗੀ ਨਾ, ਮੈਂ ਤੁਹਾਨੂੰ ਮਾਫ ਕਰ ਦਾਂਗਾ। ਕਿਉਂ? ਰੱਬ ਦਾ ਇੱਕ ਨਾਮ ਗਫੂਰ ਰਹੀਮ ਵੀ ਹੈ ਕਿ ਰਹਿਮ ਕਰਨ ਵਾਲਾ, ਠੀਕ ਹੈ।
ਬਿਲਕੁਲ, ਬੇਸ਼ੱਕ।
ਪਰ ਰੱਬ ਕਹਿੰਦਾ ਹਕੂਕੁਲ ਇਬਾਦ, ਜਿਹੜਾ ਤੁਸੀਂ ਬੰਦੇ ਦਾ ਦਿਲ ਦੁਖਾਇਆ, ਬੰਦੇ ਨਾਲ ਧੱਕਾ ਕੀਤਾ, ਗਰੀਬ ਨਾਲ ਧੱਕਾ ਕੀਤਾ ਨਾ, ਠੀਕ ਹੈ, ਉਹ ਤੁਹਾਨੂੰ ਅਗਰ ਬੰਦਾ ਹੀ ਮਾਫ ਕਰੇਗਾ ਤੇ ਤਾਂ ਹੀ ਤੁਹਾਨੂੰ ਮਾਫੀ ਮਿਲਣੀ ਹੈ।
ਬੰਦੇ ਨਾਲ ਨਾ ਇਨਸਾਫੀ ਕੀਤੀ।
ਤੁਹਾਨੂੰ ਉਹਦਾ ਰੱਬ ਕਹਿੰਦਾ ਮੇਰੇ ਨਾਲ ਕੋਈ ਖਾਤਾ ਨਹੀਂ।
ਬਿਲਕੁਲ।
ਠੀਕ ਹੈ। ਇਸੇ ਗੱਲੋਂ ਕਹਿੰਦੇ ਨੇ ਕਿ ਸਾਰਿਆਂ ਕਿਸੇ ਦਾ ਦਿਲ ਆਜ਼ਾਰੀ ਨਾ ਕਰੋ। ਉਹ ਨਾ ਹੋਵੇ ਕਿ ਤੁਹਾਡੀ ਵਜ੍ਹਾ ਤੋਂ ਕਿਸੇ ਦਾ ਦਿਲ ਦੁਖਿਆ ਹੋਵੇ, تے ٹھیک اے، اوہ بندہ جاوے مر تے تسی ਸਾਰੀ ਜ਼ਿੰਦਗੀ ਤਰਸਦੇ ਰਹਵੋ، ٹھیک اے، تے کہ میں یار کی کر بیٹھا۔ کیوں؟ ਜ਼ਿੰਦਾ ہیگا تے تہانوں معافی دے گا، ਮਰ گیا، ਸਾਹ ਮੁੱਕ ਗਏ، اس توں بعد معافی نہیں، اس توں بعد تہانوں ਸਜ਼ਾ ہی ملنی ਰੱਬ ਦੇ ਕੋਲੋਂ، ٹھیک اے۔ تے اس گلوں کہندے نیں ਯਾਰ ਦਿਲ ਆਜ਼ਾਰੀ ਨਾ ਕਿਸੇ ਦੀ ਕਰੋ۔ تہانوں نہیں گل چنگی لگی نا، ٹھیک اے، اگنور کر دیو۔ ਹੁਣ ਦੇਖੋ، ਮੈਨੂੰ ਕਈ ਦਫਾ ਮੈਂ ਵੇਖਦਾ ਵਾਂ ਨਾ، ٹھیک اے، ਸਗੋਂ ਅਸੀਂ ਰਾਤ ਨੂੰ ਬੈਠੇ ਹੁੰਦੇ ਆਂ ਨਾ، ਬਹਿ ਕੇ ਅਸੀਂ ਕਮੈਂਟਸ ਵਗੈਰਾ ਪੜ੍ਹਦੇ ਰਹਿੰਦੇ ਆਂ، ٹھیک اے، تے اوہ ਜਦੋਂ ਕਮੈਂਟਸ ਵੇਖਦੇ ਆਂ، ਵਿੱਚ ਕੋਈ ਐਸਾ ਕਮੈਂਟਸ ਆ ਜਾਵੇ ਨਾ، ਤੇ ਯਕੀਨ ਮੰਨੋ ਦਿਲ ਦੁਖਣਾ ਸ਼ੁਰੂ ਕਰ ਦਿੰਦਾ، ਫਿਰ ਮੈਂ ਉਹਨੂੰ ਜਾਂ ਡਿਲੀਟ ਕਰ ਦਿੰਦਾ ਵਾਂ ਜਾਂ ਉਹਨੂੰ ਹਾਈਡ ਕਰ ਦਿੰਦਾ ਵਾਂ।
دوسری گل اک اسیں ہور وی کرنی سی کہ کافی ویرے نا ویڈیو سینڈ کردے آ سانوں۔ اسیں موسٹلی ساڈی ایہی کوشش ہوندی اے کہ اسیں اوہی ویڈیو ویکھ۔ ہن کئی دفعہ جوکس والی ویڈیو آئیاں ہوندیاں نیں، ਕਈ ਦਫਾ ایسی ویڈیو آئی ہوندیاں نیں کہ اسیں فیملی نال شیئر نہیں کر سکدے۔ پر ویریاں دی ایہی اوہ ہوندی اے کہ تسیں ساڈے کہن تے ویڈیو نہیں بنائی۔ اسیں ویڈیو ویکھ لیندے آں، کوئی ماڑی موٹی سانوں اوہدے چ لگے نا، ایہہ چیز ਸਾਨੂੰ نہیں ویکھن والی، تے اسیں اوہ چیز نہیں ویکھدے۔
اسیں کوئی وی مطلب کہ تھوڑی وی ولگیرٹی ہووے نا، یا کوئی وی مطلب کہ ایسی ہووے کہ جیہڑا سانوں فیل ہووے کہ ਯਾਰ ਅਸੀਂ نہیں ویکھ سکدے فیملی دے وچ۔ کیوں؟ میری دھیاں نے وی ویکھنی ویڈیو، ਮੇਰੀ بھیناں نے وی ویکھنی، ਮੇਰੀ ماں نے وی ویکھنی، میرے سمجھ لو بھین بھراواں نے، سارے ویراں نے وی ویکھنی ہوندی اے۔ تے ਯਾਰ ਮੈਂ اوہ ਚੀਜ਼ ਕਦੀ ਵੀ نہیں تہانوں وکھاواں گا جیہڑی ਚੀਜ਼ ਮੈਨੂੰ نہیں ਚੰਗੀ لگدی، کہ میں کہواں گا ਯਾਰ آہ ਚੀਜ਼ ਮੈਨੂੰ ਚੰਗੀ نہیں لگدی، ਮੈਂ تے reaction دے دیواں، ٹھیک اے۔ نہیں، ساریاں میریاں بھیناں نیں، ਸਾਰੀਆਂ ਮੇਰੀਆਂ ਧੀਆਂ نیں، ਸਾਰੀਆਂ ਮਾਵਾਂ نیں۔ ਯਾਰ ਮੈਨੂੰ ਮੋਸਟਲੀ ਕਈ ਦਫਾ کہندے نیں ਕਿ ਯਾਰ ਮਾਂ ਸਾਡੀ ਵੀਡੀਓ ਵੇਖ ਰਹੀ ਹੁੰਦੀ اے، بھین ਵੇਖ ਰਹੀ ਹੁੰਦੀ اے، ਧੀਆਂ ਵੇਖ ਰਹੀਆਂ ਹੁੰਦੀਆਂ نیں، ਨਿੱਕੇ ਵੀਰ، ਵੱਡੇ ਵੀਰ، ٹھیک اے، سمجھ لو پیواں ਬਜਾ ਬੰਦੇ وی جیہڑے نیں اوہ وی ویکھدے نیں۔ پر ਮੈਂ نہیں ਯਾਰ، ایہو جیہا ਜ਼ਿੰਦਗੀ 'ਚ ਕਦੀ نہیں کم کراں گا کہ جیہدے ਨਾਲ ਮੇਰੇ ਕਿਸੇ ਭੈਣ ਭਰਾ ਦੀ، ਧੀ ਪੁੱਤਰ ਦੀ ਦਿਲ ਆਜ਼ਾਰੀ ਹੋਵੇ ਜਾਂ ਉਹ ਕਹਿਣ ਕਿ ਬਈ ਇਹ ਇਹਨਾਂ ਨੇ ਕੀ ਵਖਾਇਆ، ٹھیک اے۔ ਇਸ ਗੱਲੋਂ ਉਹ ਚੀਜ਼ ਰਿਕਮੈਂਡ ਕਰੋ ਕਿ جیہڑی تہانوں ਖੁਦ ਨੂੰ ਲੱਗੇ ਕਿ ਯਾਰ ਅਸੀਂ ایہہ ਫੈਮਿਲੀ 'ਚ ਬਹਿ ਕੇ ਵੇਖ ਸਕਦੇ ਆਂ۔ ਹੁਣ ਤਾਰੀ ਬਾਬਾ اے یا کوئی ہور توں ਅਸੀਂ ਫਨੀ ਵੀਡੀਓ ਵੇਖ، ਜਿਵੇਂ ਮੌਲਾਨਾ ਨਾਸਰ ਮਦਨੀ ਸਾਹਿਬ اے، ٹھیک اے، ਸਾਨੂੰ ਵੀ ਪਤਾ ਕਿ ਉਹਨਾਂ ਦੀ ਗੱਲਾਂ ਦੇ ਵਿੱਚ ਬਿਆਨ ਵੀ ਹੁੰਦਾ اے تے تھوڑا ਸ਼ੁਗਲ ਮੇਲਾ ਵੀ ਹੋ ਜਾਂਦਾ۔ ਅਸੀਂ ਇਹੀ ਕਹਿੰਦੇ ਆਂ ਕਿ ਯਾਰ ਹੱਸ ਲਓ، ਖੇਡ ਲਓ، ਜ਼ਿੰਦਗੀ ਚਾਰ ਦਿਹਾੜੇ ਵੇ، ਮੁੜ ਕੇ ਪਤਾ ਨਹੀਂ ਮਣਾ ਮਿੱਟੀ ਥੱਲੇ ਚੱਲ ਜਾਣਾ اے۔ ਜ਼ਿੰਦਗੀ ਪਾਣੀ ਦਾ ਬੁਲਬੁਲਾ اے، ਪਤਾ ਨਹੀਂ ਕਦੋਂ ਠੁੱਸ ਹੋ ਜਾਣਾ اے۔ ਤੇ ਪਿਆਰ ਵੰਡ ਲਓ، ਹੱਸ ਖੇਡ ਲਵੋ، ਦਿਲ ਆਜ਼ਾਰੀ ਨਾ ਕਰیا ਕਰੋ ਯਾਰ। ਤੇ ਬਾਕੀ ਤੁਹਾਡੇ ਕੀ ਵਿਚਾਰ ਨੇਂ، ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਆਂ ਨੈਕਸਟ ਵੀਡੀਓ 'ਚ। ਆਪਣਾ ਖਿਆਲ ਰੱਖੋ।